ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਦੇ ਕੁਝ ਭਖਦੇ ਮਸਲੇ ਆ ਜਿਨ੍ਹਾਂ ਤੇ ਗੱਲ ਕਰਨੀ ਬਹੁਤ ਜ਼ਰੂਰੀ ਹੈ, ਤਾਂ ਉਹਨਾਂ ਮੁੱਦਿਆਂ ਨੂੰ ਇੱਕ ਇੱਕ ਕਰਕੇ ਲਵਾਂਗੇ, ਵਿਚਾਰਾਂਗੇ। ਪਹਿਲਾ ਮੁੱਦਾ, ਕਰੋੜਾਂ ਦੀ ਜ਼ਮੀਨ ਕੌਡੀਆਂ ਦੇ ਭਾਅ ਕਹਾਂਗੇ ਕਿ 30 ਸਾਲਾਂ ਦੇ ਲਈ ਪਟੇ ਤੇ ਕਿਸ ਨੂੰ ਦੇ ਦਿੱਤੀ ਗਈ? aam aadmi party ਦੀ ਸਰਕਾਰ ਦੇ ਅੰਦਰ ਕੀ ਚਹੇਤੇ ਖੁਸ਼ ਕੀਤੇ ਜਾ ਰਹੇ ਨੇ? ਸਸਤੇ ਭਾਅ ਜ਼ਮੀਨ ਕਿਉਂ ਦਿੱਤੀ ਗਈ ਔਰ ਕਿੱਥੋਂ ਦੀ ਜ਼ਮੀਨ ਹੈ ਤੇ ਇਸ ਦੇ ਉੱਤੇ ਸਵਾਲ ਕਿਉਂ ਉੱਠੇ ਨੇ? ਇਹ ਪੂਰਾ ਮਾਮਲਾ ਕੀ ਹੈ, ਗੱਲ ਕਰਨੀ ਹੈ। ਦੂਜੇ ਨੰਬਰ ਤੇ ਇੱਕ ਸਰਪੰਚ ਕਿਹਾ ਜਾਣ ਵਾਲਾ, ਬਿੱਲਾ ਕਿਹਾ ਜਾਣ ਵਾਲਾ ਬਦਮਾਸ਼, ਜਿਸ ਦੇ ਖਿਲਾਫ ਅਪਰਾਧਿਕ ਮਾਮਲੇ ਦਰਜ ਸਨ ਤੇ ਉਸ ਨੂੰ ਹੁਣ ਡਿਬਰੂਗੜ੍ਹ ਭੇਜ ਦਿੱਤਾ ਗਿਆ। ਕੀ ਇਹ ਮੰਨ ਲਿਆ ਜਾਵੇ ਕਿ ਪੰਜਾਬ ਪੁਲਿਸ ਨੇ ਇੱਕ ਸੰਕੇਤ ਦੇ ਦਿੱਤਾ ਹੈ ਕਿ ਜਿਹੜੇ ਹੁਣ ਬਦਮਾਸ਼ ਹੋਇਆ ਕਰਨਗੇ, ਹੁਣ ਇਕੱਲੇ ਪੋਲੀਟੀਕਲ ਕੇਸਾਂ 'ਚ ਹੀ ਨਹੀਂ, ਬਦਮਾਸ਼ਾਂ ਨੂੰ ਵੀ ਡਿਬਰੂਗੜ੍ਹ ਜਾਂ ਪੰਜਾਬ ਤੋਂ ਦੂਰ ਦੁਰਾਡੀਆਂ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਕੀਤਾ ਜਾਣਾ? ਇਹ ਮਾਮਲਾ ਕੀ ਹੈ, ਇਸ ਤੇ ਵੀ ਗੱਲ ਕਰਨੀ ਹੈ। ਔਰ ਤੀਜਾ ਮਸਲਾ ਵੀ ਬੜਾ ਮਹੱਤਵਪੂਰਨ ਹੈ, ਜਿਸ ਦੇ ਵਿੱਚ ਪੈਰੋਲ ਫਿਰ ਮਿਲੀ ਹੈ, ਫਰਲੋ ਮਿਲੀ ਹੈ 21 ਦਿਨਾਂ ਲਈ dera sacha sauda ਸਾਧ ਨੂੰ, ਰਾਮ ਰਹੀਮ ਨੂੰ, ਜਿਹੜਾ ਕਿ ਕਾਤਲ ਵੀ ਹੈ, ਜਿਸ ਨੇ ਸਾਧਵੀਆਂ ਦੇ ਨਾਲ ਜਿਨਸੀ ਸ਼ੋਸ਼ਣ ਕੀਤਾ, ਗੰਭੀਰ ਦੋਸ਼ਾਂ ਦੇ ਅੰਦਰ ਰਹਿੰਦਾ ਹੈ, ਪਰ 9-10 ਵਾਰੀ ਉਸ ਦਾ ਬਾਹਰ ਆਉਣਾ ਇਹ ਕੀ ਸੰਕੇਤ ਦਿੰਦਾ ਹੈ? ਇਸ ਦੇ ਨਾਲ ਵੀ, ਇਸ ਦੇ ਮੁੱਦੇ ਨਾਲ ਜੁੜੀਆਂ ਜਿਹੜੀਆਂ ਗੱਲਾਂ ਨੇ ਵੀ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਤੇ ਉਹ ਜ਼ਮੀਨ ਵਾਲਾ ਮਸਲਾ ਹੈ ਕਿ ਇੱਕ PCA ਦਾ ਜਿਹੜਾ ਮੁਖੀ ਹੈ, ਚੇਅਰਮੈਨ ਹੈ, ਉਸ ਦੇ ਪੁੱਤਰ ਨੂੰ, ਉਸ ਦੀ ਇਹੋ ਜਿਹੀ ਕਿਹੜੀ ਸਾਂਝ ਹੈ ਸਰਕਾਰ ਦੇ ਨਾਲ ਜਾਂ ਇੰਨਾ ਕਿਹੜਾ ਉਸ ਦੇ ਨਾਲ ਲਿਹਾਜ਼ ਕਰ ਲਿਆ ਗਿਆ ਕਿ ਜਿਹੜੀ ਕਰੋੜਾਂ ਦੀ ਜ਼ਮੀਨ ਹੈ, ਜੇ ਸਾਲਾਂ ਬੱਧੀ ਪਟਿਆਂ ਤੇ ਦੇਣੀ ਵੀ ਸੀ ਪਟੇ ਤੇ, ਤਾਂ ਹਜ਼ਾਰਾਂ ਰੁਪਏ ਦੇ ਪ੍ਰਤੀ ਏਕੜ ਦੇ ਹਿਸਾਬ ਨਾਲ ਕਿਉਂ ਦਿੱਤੀ ਗਈ? ਇਹ ਪੂਰਾ ਮਸਲਾ ਕੀ ਹੈ?
ਦੇਖੋ ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਦੇ ਨਾਲ ਸਾਂਝ ਇੱਥੋਂ ਸਥਾਪਿਤ ਹੋ ਜਾਂਦੀ ਹੈ ਕਿ ਇੰਡੀਆ ਦੀ ਬਿਹਤਰੀਨ ਜਿਹੜੀ ਕ੍ਰਿਕਟ ਐਸੋਸੀਏਸ਼ਨ ਆ ਪੰਜਾਬ, ਜਿਹਨੂੰ PCA ਕਹਿੰਦੇ ਨੇ, ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਲੱਗਣਾ ਆਪਣੇ ਆਪ ਦੇ ਵਿੱਚ ਹੀ ਇੱਕ ਪੋਲੀਟੀਕਲ ਪੋਸਟ ਆ। ਪੋਲੀਟੀਕਲ ਤੁਹਾਡੀ ਅਗਰ ਸਾਂਝ ਨਹੀਂ ਹੈ, ਤੁਹਾਡੀਆਂ ਅਗਰ ਰਾਜਸੀ ਯਾਰੀਆਂ ਨਹੀਂ ਆ, ਤਾਂ ਤੁਸੀਂ ਇਸ ਅਹੁਦਾ ਤੁਹਾਨੂੰ ਨਹੀਂ ਮਿਲ ਸਕਦਾ। ਕਿ ਤੁਸੀਂ ਇੱਕ ਮਾਨਸਾ ਬਠਿੰਡੇ ਵਰਗੇ ਸ਼ਹਿਰ ਚੋਂ ਆ ਕੇ ਅਗਰ PCA ਦਾ ਪ੍ਰਧਾਨ ਲੱਗਦੇ ਹੋ ਤੇ ਤੁਸੀਂ ਆਪਣੇ ਆਪ 'ਚ ਦੇਖ ਲਓ ਕਿ ਤੁਹਾਡੇ 'ਚ ਕਿੰਨਾ ਦਮ ਹੈਗਾ, ਤੁਹਾਡੇ ਰਾਜਸੀ ਗੁਰੂ ਕਿੰਨੇ ਨੇ, ਤੁਹਾਡੀਆਂ ਕਿੰਨੀਆਂ ਸਿਆਸੀ ਯਾਰੀਆਂ ਨੇ। ਇਹ ਅਹੁਦੇ ਉਹਨਾਂ ਨੂੰ ਮਿਲਦੇ ਹੁੰਦੇ ਨੇ। ਹੁਣ ਰਹੀ ਗੱਲ ਕਿ ਬਠਿੰਡੇ ਦੇ ਵਿੱਚ ਇੱਕ ਬੇਸ਼ਕੀਮਤੀ 11 ਏਕੜ ਜ਼ਮੀਨ, ਜਿਹੜੀਆਂ ਦੋ ਯੂਨੀਵਰਸਿਟੀਆਂ ਦੇ ਲਾਗੇ ਪੈਂਦੀ, ਉਹਦੇ ਆਹਮਣੇ ਪੈਂਦੀ, ਸਾਹਮਣੇ ਜ਼ਮੀਨ ਆ, ਇੱਕ ਟੈਕਨੀਕਲ ਯੂਨੀਵਰਸਿਟੀ, ਦੂਜੀ ਏਮਜ਼। 11 ਏਕੜ ਜ਼ਮੀਨ ਬਠਿੰਡਾ ਅਥਾਰਟੀ ਨੇ, ਅਬਜੈਕਸ਼ਨ ਲੱਗੇ ਨੇ, ਮੈਂਬਰਾਂ ਦੇ ਰਿਜ਼ੈਂਟਮੈਂਟ ਸ਼ੋਅ ਨੇ, ਉਸ ਦੇ ਬਾਵਜੂਦ ਜਿਹੜੀ ਸਰਕਾਰ ਨੇ 11 ਏਕੜ ਜ਼ਮੀਨ 30 ਸਾਲ ਵਾਸਤੇ ਪੱਟੇ ਤੇ ਦਿੱਤੀ ਹੈ। amarjit mehta ਜੋ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਲੜਕੇ ਨੇ ਪਦਮਜੀਤ ਸਿੰਘ ਮਹਿਤਾ ਬਠਿੰਡੇ ਦੇ ਵਿੱਚ ਆਏ, ਉਹਨਾਂ ਕੋਲ ਅਹੁਦਾ ਨਹੀਂ ਆ, ਲੇਕਿਨ ਰਾਜਸੀ ਯਾਰੀਆਂ ਚੰਡੀਗੜ੍ਹ ਤੋਂ ਲੈ ਕੇ ਦਿੱਲੀ ਤੱਕ aam aadmi party ਦੇ ਜਿਹੜੇ ਵੱਡੇ ਲੀਡਰ ਬੈਠੇ ਨੇ ਉਹਨਾਂ ਦੇ ਨਾਲ ਆ। ਹੁਣ 11 ਏਕੜ ਜ਼ਮੀਨ 30 ਸਾਲ ਵਾਸਤੇ ਦਿੱਤੀ ਔਰ ਹੈਰਾਨੀ ਵਾਲੀ ਗੱਲ ਹੀ ਜੱਗੋਂ 13ਵੀਂ ਜਿਹਨੂੰ ਗੱਲ ਕਹਿੰਦੇ ਹੁੰਦੇ ਨੇ ਕਿ ਐਡੀ ਇੰਪੋਰਟੈਂਟ ਜ਼ਮੀਨ 90,000 ਰੁਪਈਆ ਪ੍ਰਤੀ ਏਕੜ ਦਿੱਤੀ ਗਈ ਹੈ 30 ਸਾਲ ਵਾਸਤੇ। ਔਰ ਹੈਰਾਨੀ ਵਾਲੀ ਹੋਰ ਗੱਲ ਆ ਕਿ 3 ਸਾਲ ਬਾਅਦ ਜਿਹੜਾ ਵਾਧਾ 15% ਕੀਤਾ ਹੋਏਗੀ। ਮੰਨ ਲਓ ਤੁਸੀਂ ਵੀ ਕਿਰਾਏ ਤੇ ਰਹਿੰਦੇ ਹੋ, ਜੇ ਕਿਰਾਏ ਤੇ ਵੀ ਤੇ ਮਕਾਨ ਮਾਲਕ ਕਹਿੰਦਾ ਹੋਊਗਾ ਕਿ ਵੀ ਸਾਲ ਬਾਅਦ ਮੈਂ 10% ਲੈਣਾ, ਔਰ ਸਰਕਾਰ ਵੀ ਸਾਲ ਬਾਅਦ 10% ਲੈਂਦੀ ਆ। ਇੱਥੇ ਪੰਜਾਬ ਸਰਕਾਰ ਕਹਿੰਦੀ ਕਿ ਸਾਨੂੰ ਪੈਸਿਆਂ ਦੀ ਕੋਈ ਲੋੜ ਨਹੀਂ ਹੈਗੀ, ਤੁਸੀਂ 30 ਸਾਲ ਵਾਸਤੇ ਨਜ਼ਾਰੇ ਲਓ ਤੇ 3 ਸਾਲ ਬਾਅਦ ਤੁਸੀਂ 15% ਵਧਾ ਦਾਂਗੇ ਤੁਹਾਡਾ। ਮਤਲਬ ਸਾਲ ਦਾ ਕਿੰਨਾ ਹੋ ਗਿਆ? 4 5% ਵਧਿਆ ਨਾ ਸਰ, ਹਰ ਉਹਨੂੰ 5% ਫਾਇਦਾ ਹੋ ਗਿਆ, 10% ਵਧਣਾ ਚਾਹੀਦਾ। ਇੱਥੇ 3 ਸਾਲ ਬਾਅਦ ਇਕੱਠਾ 15 ਕੀਤਾ ਹੈਗਾ, ਯਾਨੀ ਕਿ ਪ੍ਰਤੀ ਸਾਲ 5%। ਉਹ ਕਿੰਨਾ ਫਾਇਦਾ, ਹਰ ਸਾਲ ਉਹਨੂੰ ਕਿੰਨਾ ਪੈਸਾ ਦਿੱਤਾ ਗਿਆ। ਹੁਣ ਰਹੀ ਗੱਲ ਕਿ ਇਹ ਜਿਹੜੀ ਜ਼ਮੀਨ ਆ, ਇਹ ਬਠਿੰਡਾ ਜ਼ਿਲ੍ਹੇ ਦੇ ਪਿੰਡ ਨਰੂਆਣੇ ਦੀ ਸੀ। ਉੱਥੋਂ ਦੀ ਇੱਕ ਚੰਗੀ ਕੋਈ ਬੀਬੀ ਹੋਏਗੀ ਜਿਹਨੇ ਲੋਕ ਭਲਾਈ ਕੰਮਾਂ ਵਾਸਤੇ ਰੈੱਡ ਕਰਾਸ ਸੁਸਾਇਟੀ ਨੂੰ ਜ਼ਮੀਨ ਦਿੱਤੀ ਸੀ, 11 ਏਕੜ ਜ਼ਮੀਨ। ਅੱਜ ਕੱਲ੍ਹ ਲੋਕੀ ਇੱਕ ਮਰਲੇ ਪਿੱਛੇ ਬੰਦਾ ਮਾਰ ਦਿੰਦੇ ਨੇ। ਉਸ ਬੀਬੀ ਨੇ 11 ਏਕੜ ਜ਼ਮੀਨ ਦਿੱਤੀ ਹੈ, ਜਿਹੜੀ ਹੁਣ ਪੰਜਾਬ ਸਰਕਾਰ ਨੇ, aam aadmi party ਨੇ ਕੌਡੀਆਂ ਦੇ ਭਾਅ ਤੇ ਪੱਟੇ ਤੇ ਦੇ ਦਿੱਤੀ ਹੈਗੀ ਆ। ਹੁਣ ਰੈੱਡ ਕਰਾਸ ਸੁਸਾਇਟੀ ਦੀ ਜਿਹੜੀ ਐਗਜ਼ੈਕਟਿਵ ਮੀਟਿੰਗ, ਉਹਦੇ 'ਚ ਕਈ ਜਾਣਿਆਂ ਨੇ ਵਿਰੋਧ ਕੀਤਾ ਹੈਗਾ, ਆਪਣੇ ਇਤਰਾਜ਼ ਨੋਟ ਕਰਵਾਏ ਨੇ। ਇਸ ਦੇ ਬਾਵਜੂਦ ਜ਼ਮੀਨ ਦਿੱਤੀ ਗਈ ਇਸ ਮਹਿਤਾ ਟੱਬਰ ਨੂੰ, ਕਿਉਂਕਿ ਮਹਿਤਾ ਟੱਬਰ ਦੀ ਚੰਡੀਗੜ੍ਹ ਬੈਠੇ ਵੀ aam aadmi party ਦੇ ਵੱਡੇ ਲੋਕਾਂ ਦੇ ਨਾਲ ਸਾਂਝ ਆ ਤੇ ਦਿੱਲੀ ਬੈਠ ਕੇ ਜਾਂ ਜਿਹੜੇ ਬੰਦ ਕਮਰਿਆਂ 'ਚ ਬੈਠ ਕੇ, ਕੋਠੀਆਂ ਦੇ ਵਿੱਚ ਬੈਠ ਕੇ ਸਰਕਾਰਾਂ ਚਲਾਉਂਦੇ, ਉਹਨਾਂ ਦੇ ਨਾਲ ਵੀ ਸਾਂਝ ਆ। ਹੁਣ ਰਹੀ ਗੱਲ ਇਸ ਮਸਲੇ ਦੇ ਵਿੱਚ ਕਿ ਜਿਹੜੇ ਤੇ ਉੱਥੋਂ ਦੇ ਬਠਿੰਡਾ ਦੇ ADC general ਹੈ, ਉਹ ਤੇ ਜਿਵੇਂ ਫੱਫੇ ਕੁੱਟਣੀਆਂ ਵਾਂਗੂ ਪੋਚੇ ਪਾ ਰਹੇ ਨੇ। ਉਹ ਕਹਿ ਰਹੇ ਕਿ ਜ਼ਮੀਨ ਅਸੀਂ ਇਸ ਕਰਕੇ ਦਿੱਤੀ ਹੈ ਕਿ ਇੱਥੇ ਸਪੋਰਟਸ ਐਕਟੀਵਿਟੀ ਕਰਨੀ ਹੈ ਤੇ ਕਮਾਲ ਦੀ ਗੱਲ ਹੋ ਜੂਗੀ। ਤੇ ਇੰਡੀਅਨ ਐਕਸਪ੍ਰੈਸ ਦੇ ਰਿਪੋਰਟਰ ਨੇ ਕਮਲਦੀਪ ਸਿੰਘ ਬਰਾੜ, ਉਹਨਾਂ ਨੇ ਸਾਰੀਆਂ ਧਿਰਾਂ ਦਾ ਪੱਖ ਲਿਆ। ਕਮਲਦੀਪ ਸਿੰਘ ਬਰਾੜ ਨੇ ਜਦ ADC general Latif Ahmad ਨੇ ਉਹਨਾਂ ਦਾ ਨਾਮ, ਉਹਨਾਂ ਦੇ ਨਾਲ ਗੱਲ ਕੀਤੀ, ਉਹ ਤੇ ਪੂਰੀ ਫੱਫੇ ਕੁੱਟਣ ਵਾਲਾ ਕੰਮ ਪਰਦਾ ਪਾ ਗਏ ਕਿ ਸਮਾਜਿਕ ਕੰਮਕਾਜ ਤੇ ਸਪੋਰਟਸ ਐਕਟੀਵਿਟੀ ਵਾਧਾ ਕਰਨਾ। ਤੇ ਜਿਹੜੇ amarjit mehta ਨੇ, ਜਿਹਦੇ ਮੁੰਡੇ ਨੂੰ ਸਰਕਾਰ ਨੇ ਤੋਹਫਾ ਦਿੱਤਾ ਹੈਗਾ ਜਾਂ ਸਰਕਾਰ ਮਿਹਰਬਾਨ ਹੋਈ ਆ, amarjit mehta ਸਾਹਿਬ ਕੀ ਕਹਿੰਦੇ ਨੇ ਕਿ ਇਹ ਜਿਹੜੀ ਜ਼ਮੀਨ ਆ, ਇਹ ਸਾਨੂੰ ਇਨਵੈਸਟ ਪੰਜਾਬ ਦੇ ਤਹਿਤ ਮਿਲੀ ਹੈ ਤੇ ਅਸੀਂ ਇਨਵੈਸਟ ਪੰਜਾਬ ਦੇ ਤਹਿਤ ਤੇ ਐਡਾ ਵੱਡਾ ਕੰਮ ਕਰਨਾ ਹੈਗਾ ਵੀ ਜਿਹੜਾ ਅਸੀਂ ਖੁਲਾਸਾ ਨਹੀਂ ਕਰ ਸਕਦੇ, ਕਿਉਂਕਿ ਸਾਡਾ ਕਿਤੇ ਆਈਡੀਆ ਚੋਰੀ ਨਾ ਹੋ ਜੇ। ਜਦੋਂ ਸਾਡੀ ਯੋਜਨਾ ਸਿਰ ਤੇ ਲੱਗ ਗਈ, ਕੰਪਲੀਟ ਹੋ ਗਈ, ਤੇ ਲਾਜ਼ਮੀ ਤੌਰ ਤੇ ਅਸੀਂ ਦੱਸ ਦਾਂਗੇ। ਹੁਣ ਸਰਕਾਰ ਦੇ ਅਫਸਰ ਕਿੱਡੀ ਬੇਈਮਾਨੀ ਦੇ ਨਾਲ, ਜ਼ਿਲ੍ਹਾ ਪ੍ਰਸ਼ਾਸਨ ਕਿੰਨੀ ਬੇਈਮਾਨੀ ਦਿਖਾ ਰਿਹਾ। ਉਹ ਕਹਿੰਦੇ ਕਿ ਸਪੋਰਟਸ ਐਕਟੀਵਿਟੀ ਕਰਨੀ ਹੈ ਤੇ ਜਿਸ ਟੱਬਰ ਨੂੰ 11 ਏਕੜ ਜ਼ਮੀਨ 90,000 ਰੁਪਈਆ ਪ੍ਰਤੀ ਇੱਕ ਕਿੱਲਾ ਦਿੱਤੀ ਗਈ, ਉਹ ਕਹਿੰਦੇ ਕਿ ਅਜੇ ਅਸੀਂ ਕੀ ਉਸ 11 ਏਕੜ ਜ਼ਮੀਨ ਤੇ ਕੰਮਕਾਜ ਕਰਨਾ, ਅਸੀਂ ਨਹੀਂ ਤੁਹਾਨੂੰ ਦੱਸਣਾ ਹੈਗਾ।
ਕਿਤੇ ਇਹ ਤਾਂ ਨਹੀਂ ਕਿ ਉੱਥੇ ਰੰਗਲੇ ਪੰਜਾਬ ਦੀ ਸ਼ੁਰੂਆਤ ਹੀ ਉਸ ਜ਼ਮੀਨ ਤੋਂ ਹੋਣੀ ਹੈ ਵੀ ਰੰਗਲਾ ਪੰਜਾਬ ਬਣਾਉਣਾ, ਆਈਡੀਆ ਨਾ ਚੋਰੀ ਹੋ ਜਾਵੇ?
ਮੈਂ ਕਹਿੰਦਾ ਕਿ ਇਸ ਤੋਂ ਵੱਡੀ ਤੇ ਫਿਰ ਬੇਈਮਾਨੀ ਕੀ ਹੋ ਸਕਦੀ ਨਾ ਜੀ? ਜੇ ਤੁਸੀਂ ਪ੍ਰੋਜੈਕਟ ਲਿਆ, 11 ਏਕੜ ਜ਼ਮੀਨ ਦਾ ਮਤਾ ਤੁਹਾਡੇ ਨਾਲ ਪੈ ਗਿਆ, ਤੁਹਾਡੇ ਤੇ ਪੱਟੇ ਤੇ ਚੜ੍ਹ ਗਈ ਆ। ਔਰ ਜਿਹੜੀ ਰੈੱਡ ਕਰਾਸ ਸੁਸਾਇਟੀ ਦੇ ਬੰਦਿਆਂ ਨੇ ਇਤਰਾਜ਼ ਕੀਤਾ ਗਾ, ਰੰਗਲਾ ਪੰਜਾਬ ਬਣਾਉਣਾ ਜਾਂ ਚੰਗਲਾ ਪੰਜਾਬ ਬਣਾਉਣਾ, ਜੋ ਮਰਜ਼ੀ ਬਣਾਉਣ, ਪਰ ਸਰਕਾਰੀ ਪੈਸੇ ਨਾਲ ਹੇਰਾਫੇਰੀ, ਸਰਕਾਰ ਨੂੰ ਤਾਂ ਨਾ ਠੱਗੋ। ਔਰ ਲੋਕਾਂ ਦੀ ਜ਼ਮੀਨ ਤੁਸੀਂ ਪੱਟੇ ਤੇ ਦੇ ਦਿੱਤੀ ਹੈਗੀ ਆ। ਔਰ ਦੂਜੀ ਗੱਲ ਹੈ ਕਿ ਰੈੱਡ ਕਰਾਸ ਸੁਸਾਇਟੀ ਦੇ ਬੰਦੇ ਕੁਝ ਬੋਲਣਾ ਚਾਹੁੰਦੇ, ਕਿਉਂਕਿ ਉਹ ਸਾਰੇ ਸਰਕਾਰਾਂ ਤੋਂ ਡਰਦੇ ਹੁੰਦੇ ਨੇ, ਪਰ ਇੱਕ ਪਲੈਨਿੰਗ, ਜ਼ਿਲ੍ਹਾ ਪਲੈਨਿੰਗ ਕਮੇਟੀ ਜਿਹੜੀ ਯੋਜਨਾ ਹੁੰਦੀ, ਉਹਦੀ ਵੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ। ਹਰ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਯੋਜਨਾ ਕਮੇਟੀ ਬਣੀ ਹੁੰਦੀ ਆ ਕਿ ਜ਼ਿਲ੍ਹੇ ਦੇ ਵਿੱਚ ਆਪਾਂ ਪਲੈਨਿੰਗ ਕੀ ਕਰਨੀ ਹੈਗੀ ਆ, ਨਵੀਂ ਕੀ ਆ, ਪੁਰਾਣੀ ਕੀ ਆ, ਸਭ ਕੁਝ ਆ। ਉਹ ਜਿਹੜਾ ਰੈਜੂਲੇਸ਼ਨ ਹੈ, ਜ਼ਿਲ੍ਹਾ ਯੋਜਨਾ ਦੇ ਜਿਹੜੇ ਚੇਅਰਮੈਨ ਉਹਨੂੰ ਪਤਾ ਨਹੀਂ ਹੈਗਾ। ਉਹਦੇ ਨਾਲ ਵੀ ਜਰਨਲਿਸਟ ਨੇ ਗੱਲ ਕੀਤੀ, ਉਹ ਕਹਿੰਦਾ ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਹੈਗੀ। ਤੇ ਡਿਸਟ੍ਰਿਕਟ ਪਲੈਨਿੰਗ ਕਮੇਟੀ ਦੀ ਅਪਰੂਵਲ ਤੋਂ ਬਿਨਾਂ ਉਹ ਜਿਹੜੀ ਜ਼ਮੀਨ ਪੱਟੇ ਤੇ ਕਿਵੇਂ ਚੜ੍ਹ ਗਈ ਹੈਗੀ? ਇਹ ਸਭ ਤੋਂ ਵੱਡੀ ਸਰਕਾਰ ਦੇ ਅਫਸਰਾਂ ਦੀ ਲਾਪਰਵਾਹੀ ਨਹੀਂ ਆ, ਇਹ ਮਿਲੀ ਭੁਗਤ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਬਠਿੰਡੇ ਦੇ ਵਿੱਚ ਅਗਰ amarjit mehta ਦੇ ਟੱਬਰ ਤੇ ਸਰਕਾਰ ਮਿਹਰਬਾਨ ਹੋਈ ਆ, ਉਹਦੇ ਵਾਸਤੇ ਕੌਣ ਨੇ? ਕੀ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਦੇ ਖਾਸ ਕਰਕੇ ਸੀਐਮ ਸਾਹਿਬ ਨੂੰ ਪਤਾ, ਔਰ ਉਸ ਤੋਂ ਬਾਅਦ ਜਿਹੜੇ ਪਲੈਨਿੰਗ ਜਿਹੜੀ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਆ ਹਰਪਾਲ ਸਿੰਘ ਚੀਮਾ ਸਾਹਿਬ, ਉਹਨਾਂ ਨੂੰ ਪਤਾ? ਹੈਰਾਨੀ ਵਾਲੀ ਗੱਲ ਆ ਕਿ ਇਸ ਮਸਲੇ ਦੇ ਵਿੱਚ ਕਿਵੇਂ ਅੰਦਰ ਖਾਤੇ ਸਾਰੀ ਇਹ ਸਰਕਾਰ ਮਿਹਰਬਾਨ ਹੋਈ ਆ। ਔਰ ਦੂਜੀ ਵੱਡੀ ਗੱਲ ਹੈ ਕਿ ਇਹਦੇ 'ਚ ਜਿਨ੍ਹਾਂ ਨੂੰ ਕੋਟ ਕੀਤਾ ਗਿਆ, ਚਾਹੇ ਉਹ ਡਿਸਟ੍ਰਿਕਟ ਪਲੈਨਿੰਗ ਕਮੇਟੀ ਦੇ ਚੇਅਰਮੈਨ ਨੇ, ਚਾਹੇ ਇੱਕ ਐਗਜ਼ੈਕਟਿਵ ਦਾ ਮੈਂਬਰ ਆ, ਉਹ ਕਹਿੰਦਾ ਸਾਨੂੰ ਤੇ ਪਤਾ ਨਹੀਂ ਹੈਗਾ। ਪਰ ਦੂਜੀ ਗੱਲ ਇਹ, ਸਰਕਾਰ ਨੇ ਉੱਥੇ ਇੱਕ ਦਾਨ ਕੀਤੀ ਹੋਈ ਜ਼ਮੀਨ ਤੇ ਕਿਵੇਂ ਤੁਸੀਂ ਕਿਸੇ ਥਰਡ ਬੰਦੇ ਨੂੰ, ਔਰ aam aadmi party ਦਾ ਨੇਤਾ ਹੋਵੇ, ਹਾਲਾਂਕਿ ਉਹਦੇ ਕੋਲ ਕੋਈ ਅਹੁਦਾ ਨਹੀਂ ਆ, ਲੇਕਿਨ ਕਈਆਂ ਕੋਲ ਅਹੁਦੇ ਨਹੀਂ ਵੀ ਹੁੰਦੇ ਲੇਕਿਨ ਉਹ ਪਾਵਰਫੁਲ ਹੁੰਦੇ ਨੇ, ਉਹ ਪਾਵਰਫੁਲ ਬੰਦੇ ਨੂੰ ਤੁਸੀਂ ਜ਼ਮੀਨ ਦਿੱਤੀ ਗਈ। ਹੁਣ ਇਸ ਮਸਲੇ ਦੇ ਲਾਜ਼ਮੀ ਤੌਰ ਤੇ ਸਿਆਸਤ, ਤੁਸੀਂ ਤੇ ਕਹਿ ਰਹੇ ਸੀ ਕਿ ਅਸੀਂ ਪਿਛਲੀਆਂ ਸਰਕਾਰਾਂ ਤੇ ਪੰਜਾਬ ਦੇ ਨਾਲ ਨਹੀਂ ਸੀ ਐਮਓਯੂ ਹੁੰਦੇ, ਟੱਬਰਾਂ ਨਾਲ ਹੁੰਦੇ, ਤੇ ਤੁਸੀਂ ਟੱਬਰਾਂ ਨੂੰ ਜ਼ਮੀਨ ਦੇਣੀ ਸ਼ੁਰੂ ਕਰ ਦਿੱਤੀ ਹੈਗੀ ਹੈ ਨਾ। ਮਤਲਬ ਤੁਹਾਡੇ ਅਸੀਂ ਜਿਹੜੇ ਬੋਲਾਂ ਤੇ ਕਿਵੇਂ ਵਿਸ਼ਵਾਸ ਕਰ ਲਈਏ? ਤੁਹਾਡੇ ਜਿਹੜੀਆਂ ਪੰਜਾਬ ਦੇ ਪ੍ਰਤੀ ਤੁਸੀਂ ਆਪਣੇ ਆਪ ਨੂੰ ਬਹੁਤ ਸੱਚੇ ਸੁੱਚੇ ਦੱਸ ਰਹੇ ਹੋ ਨੇ, ਅਸੀਂ ਉਸ ਸੱਚਾਈਆਂ ਤੇ ਯਕੀਨ ਕਿਵੇਂ ਕਰ ਲਈਏ? ਹੁਣ ਇਸ ਮਸਲੇ ਤੇ ਕਿਉਂਕਿ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਨੇ harsimrat kaur badal ਹੋਣੀ, ਉਹਨਾਂ ਨੇ ਜ਼ਰੂਰ ਇਸ ਟਵੀਟ ਕੀਤਾ ਕਿ ਇੱਕ ਤੇ ਇਹ ਜਿਹੜਾ ਪੱਟੇ ਤੇ ਜ਼ਮੀਨ ਦਿੱਤੀ ਗਈ ਐਗਰੀਮੈਂਟ ਰੱਦ ਹੋਣਾ ਚਾਹੀਦਾ, ਦੂਜੀ ਇਹਦੀ ਪੜਤਾਲ ਹੋਣੀ ਚਾਹੀਦੀ ਆ। ਓਪੋਜੀਸ਼ਨ ਪਾਰਟੀ ਤੇ ਮੁੱਦਾ ਹੀ ਉਠਾ ਸਕਦੀ ਨਾ, ਸਰਕਾਰ ਨੇ ਪੜਤਾਲ ਕਰਨੀ ਤੋਂ ਦੂਰ ਦੀ ਗੱਲ, ਐਗਰੀਮੈਂਟ ਨਹੀਂ ਹੈ ਰੱਦ ਹੋਣਾ ਕਿਉਂਕਿ ਪਾ ਦਿੱਤਾ ਗਿਆ। ਲੇਕਿਨ ਇਸ ਸਰਕਾਰ ਤੋਂ ਉਮੀਦ ਨਹੀਂ ਹੈ ਕਿ ਤੁਸੀਂ ਆਪਣੇ ਬੰਦਿਆਂ ਨੂੰ ਪਾਲਣ ਤੇ ਲੱਗੇ ਹੋ। ਇਹਦੀ ਤਾਂ ਆਕਸ਼ਨ ਹੋਣੀ ਚਾਹੀਦੀ ਸੀ। ਹੋ ਸਕਦਾ ਹੈ ਕਿ ਜਿਹੜਾ ਕੋਈ ਬੰਦਾ, ਜਿੱਦਾਂ ਇਹਨਾਂ ਦੇ ਟੱਬਰ ਨੂੰ ਸਰਕਾਰ ਕਹਿੰਦੀ ਕਿ ਤੁਸੀਂ 90,000 ਰੁਪਈਆ ਦੇਣਾ ਪ੍ਰਤੀ ਕਿੱਲੇ ਦੇ ਹਿਸਾਬ ਨਾਲ, ਹੋ ਸਕਦਾ ਕਿ ਉੱਥੇ ਬੰਦਾ 5 ਲੱਖ ਦਾ ਵੀ ਦੇ ਦੇ, ਕਿਉਂਕਿ ਉਸ ਏਰੀਆ ਦੇ ਵਿੱਚ 5-5 ਲੱਖ ਤੇ ਵੀ ਜ਼ਮੀਨ ਉਹ ਚੜ੍ਹ ਸਕਦੀ ਆ। ਜੇ ਕਿਸੇ ਵਾਕਿਆ ਸਰਕਾਰ ਨੇ ਕੰਮਕਾਜ ਵਾਸਤੇ ਦੇਣੀ ਆ, ਦੋ ਇੱਕ ਏਮਸ ਕਿੱਡੀ ਵੱਡੀ ਅਦਾਰਾ ਭਾਰਤ ਸਰਕਾਰ ਦਾ, ਦੂਜੀ ਸੈਂਟਰਲ ਪੰਜਾਬ ਸਟੇਟ ਯੂਨੀਵਰਸਿਟੀ ਆ, ਔਰ ਤੀਜੀ ਇੱਕ ਪਿੰਡ ਨਰੂਆਣੇ ਦੀ ਇੱਕ ਬੀਬੀ ਨੇ ਦਿੱਤੀ ਹੋਈ ਜ਼ਮੀਨ ਤੇ ਤੁਸੀਂ ਇਹ ਕੁਝ ਗੁਣ ਖਿਲਾ ਰਹੇ ਹੋ। ਤੇ ਇਸ ਤੋਂ ਅੰਦਾਜ਼ਾ ਆਪਾਂ ਲਗਾ ਸਕਦੇ ਹਾਂ ਕਿ ਪੁਰਾਣੀਆਂ ਸਰਕਾਰਾਂ ਤੇ ਨਵੀਆਂ ਸਰਕਾਰਾਂ ਦੇ ਵਿੱਚ ਕੋਈ ਜ਼ਮੀਨ ਆਸਮਾਨ ਦਾ ਕੋਈ ਫਰਕ ਨਹੀਂ ਹੈਗਾ ਕਿ ਜੇ ਉਹਨਾਂ ਨੇ ਮਾੜੇ ਕੰਮ ਕੀਤੇ ਸੀ ਤੇ ਇਹ ਚੰਗੇ ਕਰ ਰਹੇ ਨੇ। ਇਹਨਾਂ ਦੇ ਵਿੱਚ ਵੀ ਇਦਾਂ ਦੇ ਕੰਮ ਹੋਣ ਲੱਗ ਪਏ ਨੇ। ਪਰ ਹੈਰਾਨੀ ਵਾਲੀ, ਜਦੋਂ ਅਕਾਲੀ ਸਰਕਾਰ ਵੇਲੇ ਔਰ ਪਿਛਲੀ ਸਰਕਾਰ ਵੇਲੇ ਵੀ ਰੌਲਾ ਪਿਆ ਸੀ ਨਾ, ਉਦੋਂ ਸਭ ਤੋਂ ਵੱਧ aam aadmi party ਵਾਲਿਆਂ ਨੇ ਚੀਕਾਂ ਮਾਰੀਆਂ ਸੀ, ਦੇਖੋ ਜੀ ਪੱਟੇ ਤੇ ਜ਼ਮੀਨ ਦੇ ਦਿੱਤੀ ਜੀ, ਪੰਜਾਬ ਲੁੱਟ ਲਿਆ ਜੀ, ਰੀਅਲ ਅਸਟੇਟ ਵਾਲਿਆਂ ਨੂੰ ਦੇ ਦਿੱਤੀ, ਬਿਲਡਰਾਂ ਨੂੰ ਦੇ ਦਿੱਤੀ ਗਈ, ਉੱਥੋਂ ਆ ਗਏ ਜੀ ਵਪਾਰੀ, ਵਪਾਰੀਆਂ ਦੇ ਨਾਮ ਤੇ ਪੰਜਾਬ ਕਰਤਾ। ਤੇ ਹੁਣ ਤੇ ਤੁਸੀਂ ਵੀ ਉਹੀ ਕੁਝ ਕਰ ਰਹੇ ਹੋ। ਤੁਸੀਂ ਇਹਦੇ 'ਚ ਕੁਝ ਕੀ ਨਵਾਂ ਕਰ ਦਿੱਤਾ ਹੈਗਾ? ਉਹ ਚੀਜ਼ਾਂ ਜੋ ਪੁਰਾਣੀਆਂ ਸਰਕਾਰਾਂ ਕਰਦੀਆਂ ਸੀ। ਆਪਣੇ ਬੰਦੇ ਕਹਿੰਦੇ ਹੁੰਦੇ ਨਾ, ਇੱਕ ਅਖਾਣ ਹੁੰਦਾ ਕਿ ਅੰਨ੍ਹਾ ਵੰਡੇ ਰਿਓੜੀਆਂ ਮੁੜ ਆਪਣਿਆਂ ਨੂੰ ਨਾ, ਉਹ ਵੀ ਤੁਹਾਡਾ ਕੰਮ ਵੀ ਉਹੀ ਹੋ ਗਿਆ ਕਿ ਤੁਸੀਂ ਆਪਣਿਆਂ ਨੂੰ ਰਿਓੜੀਆਂ ਵੰਡਣੀਆਂ ਸ਼ੁਰੂ ਕਰ ਦਿੱਤੀਆਂ ਹੈਗੀਆਂ। ਔਰ ਇਹ ਸਭ ਤੋਂ ਵੱਡੀ ਗੱਲ ਹੈ, ਇਸ ਮਸਲੇ ਤੇ ਵੀ ਮੈਨੂੰ ਲੱਗਦਾ ਕਿ ਸਰਕਾਰ ਨੂੰ ਵਾਕਈ ਜਿਹੜੀ ਡੀਲ ਆ ਇਹ ਰੱਦ ਕਰਨੀ ਚਾਹੀਦੀ ਹੈਗੀ ਆ। ਔਰ ਸਰਕਾਰ ਦੇ ਅਫਸਰ ਜਿਹੜੇ ਪਰਦੇ ਪਾ ਰਹੇ ਨੇ, ਉਹ ਸਪੋਰਟਸ ਐਕਟੀਵਿਟੀ ਕਹਿ ਰਹੇ ਨੇ, ਔਰ ਦੂਜੀ ਜਿਹੜੇ ਜਿਨ੍ਹਾਂ ਨੂੰ ਜ਼ਮੀਨ ਸਰਕਾਰ ਨੇ ਅਲਾਟ ਕਰ ਦਿੱਤੀ ਹੈ ਅੰਦਰ ਖਾਤੇ ਚੋਰੀ ਛਿਪੇ, ਉਹ ਕਹਿ ਰਹੇ ਕਿ ਅਸੀਂ ਹਲੇ ਜਿਹੜਾ ਇੱਕ ਬਹੁਤ ਵੱਡੀ ਪਲੈਨਿੰਗ, ਇੱਕ ਕਹਿੰਦੇ ਬਹੁਤ ਵੱਡਾ ਨਿਆਮਤ ਬਠਿੰਡਾ ਦੇ ਲੋਕਾਂ ਨੂੰ ਦੇਣੀ ਹੈਗੀ ਹੈ, ਉਸ ਨਿਆਮਤ ਤੇ ਅਸੀਂ ਉਸ ਤੋਹਫੇ ਬਾਰੇ ਜਿਹੜੀ ਆ ਹਜੇ ਪੰਜਾਬ ਦੇ ਜਨਤਾ ਨੂੰ ਨਹੀਂ ਦੱਸਣਾ, ਅਸੀਂ ਪੰਜਾਬ ਬਠਿੰਡੇ ਵਾਸਤੇ ਕੁਝ ਨਵਾਂ ਲੈ ਕੇ ਆ ਰਹੇ ਹਾਂ। ਤੇ ਜਦੋਂ ਤੁਸੀਂ ਕੁਝ ਨਵਾਂ ਲੈ ਕੇ ਆ ਰਹੇ ਹੋ ਤਾਂ ਫਿਰ ਦੱਸੋ। ਪਰ ਕਹਿੰਦੇ ਅਸੀਂ ਦੱਸ ਨਹੀਂ ਸਕਦੇ ਕਿ ਸਾਡਾ ਆਈਡੀਆ ਚੋਰੀ ਹੋ ਜਾਊਗਾ। ਪਰ ਇਹ ਹੈ ਕਿ 30 ਸਾਲ ਵਾਸਤੇ ਇੱਕ ਟੱਬਰ ਨੂੰ ਜ਼ਮੀਨ ਦੇਣੀ ਹੈਗੀ ਨਾ, ਮਤਲਬ ਹੁਣ aam aadmi party ਵਾਲੇ ਕਿਹੜੇ ਮੂੰਹ ਦੇ ਨਾਲ ਅਕਾਲੀਆਂ ਨੂੰ ਤੇ ਕਾਂਗਰਸੀਆਂ ਨੂੰ ਨਿੰਦਣਗੇ? ਉਹਨਾਂ ਦੇ ਜੇ ਟੱਬਰਾਂ ਨੂੰ ਵੀ ਮੌਜਾਂ ਲੱਗੀਆਂ ਸੀ, ਤੇ ਹੁਣ aam aadmi party ਦੇ ਟੱਬਰਾਂ ਦੇ ਵੀ ਆ ਹੁਣ ਸਭ ਤੋਂ ਵੱਡੀ ਐਗਜ਼ਾਮਪਲ ਆ ਕਿ 11 ਏਕੜ ਜ਼ਮੀਨ ਜਿਹੜੀ ਦੇ ਦਿੱਤੀ ਗਈ ਹੈਗੀ ਆ।
ਜੀ, ਇਹ ਵੀ ਬੜਾ ਮਸਲਾ ਇੰਪੋਰਟੈਂਟ ਹੈ ਤੇ ਅਗਲਾ ਵੀ ਹੈ ਉਹ, ਕਿਉਂਕਿ ਲਾਅ ਐਂਡ ਆਰਡਰ ਨਾਲ ਵੀ ਜੁੜਿਆ ਤੇ ਬਹੁਤ ਸਾਰੇ ਸਵਾਲ ਉੱਠੇ ਸੀ ਜਦੋਂ ਡਿਬਰੂਗੜ੍ਹ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਨੂੰ ਭੇਜਿਆ ਗਿਆ, ਹਜੇ ਤੱਕ ਡਿਟੈਂਸ਼ਨ ਪੀਰੀਅਡ ਵਧਿਆ ਹੋਇਆ। ਹੁਣ ਨਵੀਂ ਇੱਕ ਪਿਰਤ ਸ਼ੁਰੂ ਹੋਈ ਆ, ਉਹ ਹੈ ਬਦਮਾਸ਼ ਜਾਂ ਗੈਂਗਸਟਰ। ਹੁਣ ਇਸ ਤਰ੍ਹਾਂ ਦੇ ਲੋਕਾਂ ਜਿਹੜੇ ਮਾੜੇ ਅਨਸਰ ਹੈ, ਉਹਨਾਂ ਨੂੰ ਵੀ ਡਿਬਰੂਗੜ੍ਹ ਭੇਜਣ ਦੀ ਕਵਾਇਦ ਸ਼ੁਰੂ ਹੋਈ ਹੈ। ਇੱਕ ਬਿੱਲਾ ਨਾਮ ਦਾ ਬਦਮਾਸ਼ ਹੈ ਜਿਹੜਾ ਸ਼ਾਇਦ ਬਲਵਿੰਦਰ ਸਿੰਘ ਉਰਫ ਸਰਪੰਚ, ਉਸ ਨੂੰ ਜਿਹੜਾ ਭੇਜਿਆ ਗਿਆ, ਉਸ ਦੇ ਉੱਤੇ ਕਿੰਨੇ ਕੁ ਪਰਚੇ ਦਰਜ ਸੀ, ਉਸ ਦੀ ਬੈਕਗ੍ਰਾਉਂਡ ਕੀ ਸੀ ਤੇ ਕੀ ਇਹ ਪਹਿਲੇ ਗੈਂਗਸਟਰ ਜਾਂ ਬਦਮਾਸ਼ ਮੰਨੇ ਜਾਣਗੇ ਜਿਹਨੂੰ ਬਾਹਰ ਭੇਜਿਆ ਗਿਆ ਪੰਜਾਬ ਤੋਂ?
ਸੰਦੀਪ, ਅੱਜ ਤੋਂ ਸ਼ਾਇਦ 8-9 ਮਹੀਨੇ ਪਹਿਲਾਂ ਇੱਕ ਮੀਟਿੰਗ ਹੋਈ ਸੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਦੋਂ ਵੀ ਰੌਲਾ ਸੀ ਕਿ ਜਿਹੜੇ ਗੈਂਗਸਟਰ ਆ ਨਾ ਜੀ, ਜਿਹੜੇ ਬਦਮਾਸ਼ ਨੇ, ਜਿਹੜੇ ਨਟੋਰੀਅਸ ਕਿਸਮ ਦੇ ਜਿਹੜੇ ਲੋਕ ਹੁੰਦੇ, ਉਹਨਾਂ ਨੂੰ ਇੱਕ ਦੂਜੇ ਦੇ ਸਟੇਟ ਭੇਜਿਆ ਜਾਵੇ।
ਕਿ ਜਿਹੜੇ ਪੰਜਾਬ ਦੇ ਜਿਹੜੇ ਗੈਂਗਸਟਰ ਜਾਂ ਨਸ਼ੇ ਦੇ ਤਸਕਰ, ਉਹਨਾਂ ਨੂੰ ਡਿਬਰੂਗੜ੍ਹ ਭੇਜ ਦਿਓ, ਯੂਪੀ ਬਿਹਾਰ ਵਾਲਿਆਂ ਨੂੰ ਵੀ ਇੱਥੇ ਭੇਜ ਦਿਓ, ਕਿਉਂਕਿ ਇੱਕ ਜਿਹੜੀ ਲੈਂਗੁਏਜ ਬਾਰ ਆ ਉਹ ਸਭ ਤੋਂ ਵੱਡੀ ਦਿੱਕਤ ਆਉਂਦੀ ਹੈ ਕਿ ਤੁਸੀਂ ਕਿਸੇ ਦੀ ਬੋਲੀ ਨਹੀਂ ਸਮਝ ਸਕਦੇ। ਮਤਲਬ ਗੂੰਗਿਆਂ ਦੇ ਇਸ਼ਾਰੇ ਕਰਦੇ ਰਹੋਗੇ ਕਿ ਰੋਟੀ ਖਾਣੀ, ਪਾਣੀ ਪੀਣਾ, ਕਿ ਇੱਦਾਂ ਇਸ਼ਾਰੇ ਕਰੋਗੇ, ਲੈਂਗੁਏਜ ਸਮਝ ਨਹੀਂ ਆਉਣੀ ਹੈਗੀ। ਅਸਾਮੀ ਇਹਨਾਂ ਨੂੰ ਕੀ ਸਮਝ ਲੱਗਣੀ ਹੈਗੀ ਆ? ਜਾਂ ਜਿਹੜੇ ਜੇ ਇਹਨਾਂ ਨੂੰ ਤਾਮਿਲਨਾਡੂ ਭੇਜ ਦਿਓ ਤਾਂ ਤਾਮਿਲਨਾਡੂ ਕਿਉਂਕਿ ਜੇਲ੍ਹ ਦੇ ਵਿੱਚ ਸਟਾਫ ਉਹੀ ਹੋਗਾ, ਇਹਨਾਂ ਨੂੰ ਸਮਝ ਨਹੀਂ ਲੱਗਣੀ ਹੈਗੀ। ਪਰ ਕੀ ਇਹ ਜਿਹੜਾ ਪੰਜਾਬ ਨੇ ਜਿਹੜਾ ਹੱਲ ਕੱਢਿਆ ਹੈਗਾ, ਇਹ ਹੱਲ ਜਿਹੜਾ ਹੋਗਾ ਇਹਦੇ ਨਾਲ ਕੋਈ ਫਾਇਦਾ ਹੋਏਗਾ? ਕਿਉਂਕਿ ਜਿਹੜਾ ਅੱਜ ਵੀ ਜਿਹੜਾ ਆਪਰੇਸ਼ਨ ਆ, ਜਿਸ ਆਪਰੇਸ਼ਨ ਦੇ ਤਹਿਤ ਪੰਜਾਬ ਪੁਲਿਸ ਨੇ ਨਹੀਂ ਫੜਿਆ। ਪੰਜਾਬ ਪੁਲਿਸ ਕੀ ਕਰਦੀ ਹੈਗੀ ਹੈ ਕਿ ਜਦੋਂ ਨਸ਼ੇ ਦਾ ਤਸਕਰ ਫੜਨੇ ਹੋਣਾ, ਉਹ ਫੜਦੀ ਹੈ NCB, narcotic control bureau. Punjab police ਤੇ ਆਪਣੀ ਹਾਜ਼ਰੀ ਪਾਉਂਦੀ ਹੈਗੀ ਆ, ਕਿਉਂਕਿ ਹੁਣ NCB ਨੇ ਫੜਿਆ ਹੈਗਾ ਤੇ ਪੰਜਾਬ ਪੁਲਿਸ ਨੇ ਵੱਖਰਾ ਪ੍ਰੈਸ ਨੋਟ ਕੱਢਤਾ, NCB ਨੇ ਵੱਖਰਾ ਪ੍ਰੈਸ ਨੋਟ ਕੱਢ ਦਿੱਤਾ ਹੈਗਾ। ਉੱਦਾਂ ਪੰਜਾਬ ਪੁਲਿਸ ਕਹਿੰਦੀ ਕਿ ਜੁਆਇੰਟ ਆਪਰੇਸ਼ਨ ਆ, ਹੁੰਦੇ ਜੁਆਇੰਟ ਆਪਰੇਸ਼ਨ ਆ, ਲੇਕਿਨ ਜਿਹੜਾ ਉਹ ਮਸਲਾ ਵਾ ਉਹ NCB ਨੂੰ ਮਿਲੀ ਸੀ ਸੂਹ। NCB ਨੇ ਫਿਰ ਲੋਕਲ ਪੁਲਿਸ ਨੂੰ ਦੱਸਿਆ, ਕਿਉਂਕਿ ਉਹਨਾਂ ਕੋਲ ਆਪਣਾ ਇੰਨਾ ਸਟਾਫ ਨਹੀਂ ਹੁੰਦਾ, ਉਹਨਾਂ ਨੂੰ ਲੋਕਲ ਪੁਲਿਸ ਦਾ ਸਹਾਰਾ ਲੈਣਾ ਪੈਂਦਾ ਤੇ ਲੋਕਲ ਪੁਲਿਸ ਵਾਲੇ ਆਪਣੇ ਮੋਢੇ ਆਪੇ ਹੀ, ਆਪਣੀ ਪਿੱਠ ਆਪੇ ਹੀ ਥਾਪੜ ਲੈਂਦੇ ਨੇ ਕਿ ਇੱਕ ਬਹੁਤ ਵੱਡੀ ਅਸੀਂ ਅੱਜ ਬਿਗ ਬ੍ਰੇਕਿੰਗ ਹੋ ਗਈ ਜੀ, ਬਹੁਤ ਵੱਡਾ ਅਸੀਂ ਨੈਕਸਸ ਤੋੜ ਦਿੱਤਾ ਹੈਗਾ। ਪਰ ਚੰਗੀ ਗੱਲ ਹੈ ਕਿ ਇਹਨਾਂ ਨੂੰ ਜਿਹੜੇ ਤਸਕਰ ਆ ਇਹਨੂੰ ਭੇਜਦਾ, ਕਿਉਂਕਿ ਇਹਦੇ ਖਿਲਾਫ 15 ਜਿਹੜੇ ਕੇਸ ਨੇ ਉਹ ਦਰਜ ਸੀ ਔਰ ਇਸ ਟਾਈਮ ਜ਼ਮਾਨਤ ਤੇ ਆਇਆ ਸੀ, ਇਹਨੇ ਛੱਡਿਆ ਨਹੀਂ ਸੀ। 1992 ਤੋਂ ਇਹ ਨਸ਼ਾ ਤਸਕਰੀ ਦੇ ਕੰਮ ਵਿੱਚ ਕਰ ਰਿਹਾ ਸੀ ਔਰ ਇਹ ਤਰਨਤਾਰਨ ਦੇ ਪਿੰਡ ਹਵੇਲੀਆਂ ਦਾ ਰਹਿਣ ਵਾਲਾ, ਇਹਨੂੰ ਬਿੱਲਾ ਸਰਪੰਚ ਦੇ ਤੌਰ ਤੇ ਕਿਹਾ ਜਾ ਰਿਹਾ। ਔਰ ਇਹ ਜਿਹੜੀ ਅੱਜ ਨਾਰਕੋਟਿਕਸ ਕੰਟਰੋਲ ਬਿਊਰੋ ਦਾ ਨਾਲ ਦੇ ਆਪਰੇਸ਼ਨ 'ਚ ਪੰਜਾਬ ਪੁਲਿਸ ਸੀ, ਉਹਦੇ ਕਰਕੇ ਇਹਨੂੰ ਗੁਰਦਾਸਪੁਰ ਸਿਟੀ ਇਲਾਕੇ ਤੋਂ ਹਿਰਾਸਤ 'ਚ ਲੈ ਕੇ ਨਜ਼ਰਬੰਦ ਕੀਤਾ ਔਰ ਉਸ ਤੋਂ ਬਾਅਦ ਇਹਨੂੰ ਉੱਥੇ ਡਿਬਰੂਗੜ੍ਹ ਭੇਜ ਦਿੱਤਾ। ਇਹਦੇ ਖਿਲਾਫ 15 ਤੋਂ ਵੱਧ ਵੱਖ-ਵੱਖ ਅਪਰਾਧਿਕ ਮਾਮਲੇ ਦਰਜ ਸੀ, ਜ਼ਿਆਦਾਤਰ ਇਹਦੇ 'ਚ NDPS act ਦੇ ਤਹਿਤ ਸੀ। ਔਰ ਜਿਹੜਾ ਨਵਾਂ ਨਸ਼ਾ ਤਸਕਰ ਨੂੰ ਜਿਹੜਾ ਨਵਾਂ ਜਿਹੜਾ ਇਹਦੇ 'ਚ ਗ੍ਰਿਫਤਾਰ ਜਿਹਦੇ ਇਹਨੂੰ ਦਿਖਾਇਆ, ਉਹਦਾ ਹੈਗਾ ਵਾ Prevention of Illicit Traffic and NDPS Act PIT NDPS ਦੀ ਧਾਰਾ 3(1) ਤਹਿਤ ਹਿਰਾਸਤ 'ਚ ਲੈ ਕੇ ਡਿਬਰੂਗੜ੍ਹ ਭੇਜ ਦਿੱਤਾ ਗਿਆ। ਇਸੇ ਸੀ ਕਿ ਹਿਰਾਸਤ ਵਿੱਚ ਲਿਆ ਗਿਆ ਜਿਹੜਾ ਨਸ਼ੇ ਦਾ ਤਸਕਰ ਬਲਵਿੰਦਰ ਬਿੱਲਾ, ਇਹ ਪਾਕਿਸਤਾਨੀ ਸਮਗਲਰ ਨਾਲ ਸਰਹੱਦੋਂ ਪਾਰ ਨਸ਼ਾ ਤਸਕਰੀ ਦੇ ਨੈਟਵਰਕ ਦੇ ਸੀ ਸ਼ਾਮਲ ਸੀ। ਔਰ ਦੂਜੀ ਗੱਲ ਇਹ ਕਹਿੰਦੇ ਕਿ ਹੁਣ ਇਹਨੂੰ ਹਿਰਾਸਤ 'ਚ ਲਿਆ ਤੇ ਹੋਰ ਸਾਥੀਆਂ ਦਾ ਪਤਾ ਲਗਾਇਆ ਜਾਊਗਾ ਤੇ ਪਾਕਿਸਤਾਨ ਆਧਾਰਿਤ ਨਸ਼ਾ ਤਸਕਰਾਂ ਦੀ ਪਛਾਣ ਕਰਕੇ ਅਗਲੀ ਕਾਰਵਾਈ ਕੀਤੀ ਜਾਊ। ਇਹ ਚੰਗੀ ਗੱਲ ਹੈ ਕਿ ਇਹਨੂੰ ਭੇਜਿਆ ਗਿਆ। ਹੁਣ ਇਹ ਸਵਾਲ ਹੈ ਕਿ ਨਸ਼ੇ ਦੇ ਤਸਕਰ ਤੇ ਭੇਜ ਦਿੱਤੇ ਹੈਗੇ, ਇੱਕ ਗੈਂਗਸਟਰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ, ਗੈਂਗਸਟਰ ਜਿਹੜੇ ਨੇ ਉਹਨਾਂ ਨੂੰ ਵੀ ਭੇਜੋਗੇ, ਜਾਂ ਜਿਹੜੇ ਗੈਰ ਸਮਾਜਿਕ ਅਨਸਰ ਉਹਨਾਂ ਨੂੰ ਵੀ ਭੇਜੋਗੇ, ਜਾਂ ਜਿਹੜੇ ਪੰਜਾਬ ਦਾ ਮਾਹੌਲ ਲੋਕ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ ਉਹਨਾਂ ਨੂੰ ਵੀ ਭੇਜੋਗੇ? ਉਹਨਾਂ ਦੇ ਵਿੱਚ ਬਹੁਤ ਸਾਰੇ ਗਰਮ ਖਿਆਲੀ ਧੜੇ ਨੇ, ਉਹ ਹਰ ਧਰਮ ਦੇ ਵਿੱਚ, ਖਾਸ ਕਰਕੇ ਜਿਵੇਂ ਸ਼ਿਵ ਸੈਨਾ ਵਾਲੇ ਨੇ, ਰੋਜ਼ ਕੋਈ ਨਾ ਕੋਈ ਪੰਗਾ ਚਾੜ੍ਹ ਦਿੰਦੇ ਨੇ, ਪੰਜ ਸੱਤ ਨੇ ਗਿਣਤੀ ਦੇ। ਕੀ ਕੱਲ੍ਹ ਨੂੰ ਅਗਰ ਇਹ ਇੱਦਾਂ ਦਾ ਮਾਹੌਲ ਖਰਾਬ ਕਰਨਗੇ, ਉਹਨਾਂ ਨੂੰ ਵੀ ਡਿਬਰੂਗੜ੍ਹ ਭੇਜੋਗੇ, ਕਿ ਜਾਂ ਇਕੱਲੇ ਜਿਨ੍ਹਾਂ ਦੇ ਜਿਹੜਾ ਮਿਨੋਰਟੀ ਹੈ, ਜਿਹੜੇ ਸਿੱਖ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ, ਉਹਨਾਂ ਨੂੰ ਜੇਲ੍ਹ ਦੇ ਵਿੱਚ ਡਿਬਰੂਗੜ੍ਹ ਭੇਜੋਗੇ? ਕਿਉਂਕਿ ਇਹ ਡਿਬੇਟ ਸ਼ੁਰੂ ਹੋ ਚੁੱਕੀ ਆ ਕਿ ਕੀ ਡਿਬਰੂਗੜ੍ਹ ਸਿਰਫ ਸਿੱਖਾਂ ਵਾਸਤੇ ਹੀ ਆ, ਜਾਂ ਜਿਹੜੇ ਹੋਰ ਧਰਮਾਂ ਦੇ ਲੋਕ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਜਬਰੀ ਲੋਕਾਂ ਨੂੰ ਗੁੰਮਰਾਹ ਕਰਕੇ ਲੋਕਾਂ ਦਾ ਧਰਮ ਪਰਿਵਰਤਨ ਕਰ ਰਹੇ ਹੈਗੇ ਨੇ, ਗਰੀਬੀ ਨੂੰ ਗੁਰਬਤ ਦਾ ਨਜਾਇਜ਼ ਫਾਇਦਾ ਚੱਕ ਰਹੇ ਹੈਗੇ ਨੇ, ਤੇ ਹਿੰਦੂ ਸਿੱਖ ਪਾੜਾ ਪਾਉਣ ਦੀ ਖਾਤਰ ਜਿਹੜੇ ਰੋਜ਼ ਹੀ ਸ਼ਿਵ ਸੈਨਾ ਵਾਲੇ ਤਿੰਨ ਚਾਰ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ, ਉਹਨਾਂ ਨੂੰ ਵੀ ਭੇਜੋਗੇ? ਇਹ ਇੱਕ ਚਰਚਾ ਸ਼ੁਰੂ ਹੋ ਗਈ। ਇਹਦਾ ਹੁਣ ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ ਦੇਖਣਾ ਹੈਗਾ। ਔਰ ਹੁਣ ਇੱਕ ਸਪਸ਼ਟ ਹੋ ਚੁੱਕਾ, ਕਿਉਂਕਿ ਤੁਹਾਨੂੰ ਦੋ ਯਾਦ ਹੋਣਗੇ ਕਿ ਜਦੋਂ ਇੱਕ ਵਾਰ ਮੀਤ ਹੇਰ ਨੂੰ, ਜਿਹੜੇ ਹੁਣ ਮੈਂਬਰ ਪਾਰਲੀਮੈਂਟ ਬਣ ਚੁੱਕੇ, ਇੱਕ ਹਰਜੋਤ ਸਿੰਘ ਬੈਂਸ ਸਾਹਿਬ ਨੂੰ, ਜਿਹੜੇ ਪੰਜਾਬ ਦੇ ਸਿੱਖਿਆ ਮੰਤਰੀ, ਜਦੋਂ ਇਹ ਗੁਰਦੁਆਰੇ ਮੱਥਾ ਟੇਕਣ ਗਏ ਸੀ, ਜਾਂ ਜਦੋਂ ਮੀਤ ਹੇਰ ਨੂੰ ਲੋਕਾਂ ਨੇ ਪੁੱਛਿਆ ਕਿ ਤੁਸੀਂ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਕਿਉਂ ਡਿਬਰੂਗੜ੍ਹ ਭੇਜਿਆ, ਉਹ ਕਹਿੰਦੇ ਸੀ ਅਸੀਂ ਨਹੀਂ ਭੇਜਿਆ, ਸੈਂਟਰ ਸਰਕਾਰ ਨੇ ਭੇਜਿਆ। ਹੁਣ ਸਵਾਲ ਹੈ ਕਿ ਇੱਕ ਨਸ਼ੇ ਦੇ ਤਸਕਰ ਨੂੰ, ਬਲਵਿੰਦਰ ਬਿੱਲੇ, ਜਿਹਦੇ ਖਿਲਾਫ 15 ਮੁਕੱਦਮੇ ਦਰਜ ਨੇ, ਇਹਨਾਂ ਨੂੰ ਡਿਬਰੂਗੜ੍ਹ ਤੇ ਪੰਜਾਬ ਪੁਲਿਸ ਸਰਕਾਰ ਨੇ ਭੇਜਿਆ ਹੋਇਆ ਨਾ, ਪੰਜਾਬ ਪੁਲਿਸ ਨੇ ਭੇਜਿਆ। ਔਰ ਦੂਜੀ ਗੱਲ ਹੈ ਕਿ ਕੀ ਬਲਵਿੰਦਰ ਬਿੱਲਾ ਇਹਦੇ ਖਿਲਾਫ ਹੀ 15 ਕੇਸ ਦਰਜ ਨੇ, ਕਿ ਹੋਰ ਵੀ ਆਉਣ ਵਾਲੇ ਸਮੇਂ 'ਚ ਜਿਹੜੇ ਨਸ਼ੇ ਦੇ ਤਸਕਰ ਜਾਂ ਗੈਂਗਸਟਰ ਉਹਨਾਂ ਨੂੰ ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ ਵਿੱਚ ਭੇਜਿਆ ਜਾਊਗਾ? ਅੰਮ੍ਰਿਤਪਾਲ ਸਿੰਘ ਹੋਣੀ ਇੱਕ ਪੋਲੀਟੀਕਲ ਕੈਦੀ ਨੇ, ਉਹ ਇੱਕ ਉਹਨਾਂ ਨੂੰ NSA ਲਗਾ ਕੇ ਭੇਜਿਆ, ਇਹ ਹੋਰ ਨੇ। ਹੁਣ ਪਿੱਛੇ ਜਿਹੇ ਪੰਜਾਬ ਪੁਲਿਸ ਨੇ ਬੜੀ ਵੱਡੀ ਪ੍ਰਾਪਤੀ ਕੀਤੀ ਸੀ ਕਿ ਇੱਕ ਡਰੱਗ ਇੰਸਪੈਕਟਰ ਜਿਹਦੇ ਕੋਲ ਕਰੀਬ 9 ਕਰੋੜ ਰੁਪਈਏ ਦੀ ਪ੍ਰਾਪਰਟੀ ਸੀ, ਹਨਾ, ਉਹ ਹਲੇ ਤੱਕ ਉਹ ਬੰਦਾ ਲੱਭਾ ਨਹੀਂ ਹੈਗਾ, ਉਹਦੀ ਸ਼ਕਲ ਵੀ ਹਲੇ ਤੱਕ ਪੁਲਿਸ ਨੂੰ ਪਤਾ ਨਹੀਂ ਲੱਗਾ, ਜਾਂ ਪੁਲਿਸ ਨੇ ਅਜੇ ਦੱਬ ਕੇ ਬੈਠੇ ਉਹਦਾ ਚਿਹਰਾ, ਕੀ ਉਹਨੂੰ ਵੀ ਭੇਜੋਗੇ ਡਿਬਰੂਗੜ੍ਹ? ਤੇ ਪੰਜਾਬ ਦੇ ਵਿੱਚ ਹਜ਼ਾਰਾਂ ਨਸ਼ੇ ਦੇ ਤਸਕਰ ਬੈਠੇ ਨੇ ਜਿਹਨੂੰ ਰੋਜ਼ ਤੁਸੀਂ ਫੜਦੇ, ਔਰ ਇੱਦਾਂ ਦੇ ਬਹੁਤ ਸਾਰੇ ਕੇਸ ਹੋਣਗੇ ਜਿਹੜੇ 15 ਤੋਂ ਛੱਡੋ 20-20, 25-25 ਕੇਸ ਵੀ ਰਜਿਸਟਰਡ, ਕੀ ਉਹਨਾਂ ਨੂੰ ਭੇਜੋਗੇ? ਜਾਂ ਬਲਵਿੰਦਰ ਬਿੱਲਾ ਕੌਣ ਆ? ਸਿਰਫ ਇਹਨੂੰ ਇਹ ਜੇ ਨਸ਼ੇ ਦੇ ਤਸਕਰ ਦੇ ਤੌਰ ਤੇ ਹੀ ਡਿਬਰੂਗੜ੍ਹ ਭੇਜਿਆ ਗਿਆ ਹੈ, ਜਾਂ ਇਹਦੇ ਪਿੱਛੇ ਕੋਈ ਐਕਟੀਵਿਟੀ ਹੈ, ਜਾਂ ਇਹਦੇ ਪਿੱਛੇ ਕੋਈ ਤਾਕਤਾਂ ਨੇ ਜਿਨ੍ਹਾਂ ਨੇ ਡਿਬਰੂਗੜ੍ਹ ਭੇਜਿਆ ਗਿਆ? ਇਹੋ ਜਿਹਾ ਨਸ਼ਾ ਤਸਕਰ 15 ਕੇਸ ਆਮ ਗੱਲ ਆ ਕਿ ਜਿਹੜੇ ਨਸ਼ੇ ਦੇ ਤਸਕਰ ਉਹਨਾਂ ਦੇ ਖਿਲਾਫ ਦਰਜ ਨੇ, ਪਰ ਕੀ ਇਹ ਸਪੈਸ਼ਲ ਕੋਈ ਟਰੀਟ ਜਾਂ ਸਪੈਸ਼ਲ ਕੋਈ ਐਕਟੀਵਿਟੀ ਹੈ, ਜਾਂ ਕੁਝ ਅਜਿਹੀ ਵਿਉਂਤਬੰਦੀ ਘੜੀ ਗਈ ਹੈ ਜਿਸ ਤਹਿਤ ਬਲਵਿੰਦਰ ਬਿੱਲਾ ਨੂੰ ਭੇਜਿਆ ਗਿਆ। ਇਹ ਕੋਈ ਨਾ ਕੋਈ ਵੱਡਾ ਇੱਕ ਮਸਲਾ, ਉਸ ਮਸਲੇ 'ਚ ਇਹ ਆਪਾਂ ਮੰਨ ਕੇ ਸਕਦੇ ਕਿ ਨਸ਼ੇ ਤਸਕਰੀ ਵਾਲੀ ਤੇ ਕਹਾਣੀ ਹੋ ਸਕਦੀ ਹੈ, ਉਸ ਕਹਾਣੀ ਦੇ ਪਿੱਛੇ ਕੁਝ ਵੱਡੀ ਨੀਤੀ ਆ ਜਿਹੜੀ ਸੈਂਟਰ ਸਰਕਾਰ ਨੂੰ ਵੀ ਪਤਾ ਔਰ ਪੰਜਾਬ ਪੁਲਿਸ ਨੂੰ ਵੀ ਚੰਗੀ ਤਰ੍ਹਾਂ ਪਤਾ ਹੈ।
ਜੀ, ਜਿੱਥੇ ਕਿ ਗਤੀਵਿਧੀ ਸਾਹਮਣੇ ਆਈ ਹੈ, ਤੀਜਾ ਮਸਲਾ ਇੱਕ ਇਹ ਵੀ ਹੈ ਕਿ ਡੇਰਾ ਸਿਰਸਾ ਮੁਖੀ, ਜਿਸ ਦੇ ਉੱਤੇ ਗੰਭੀਰ ਦੋਸ਼ ਨੇ, ਦੋਸ਼ ਨਹੀਂ ਇਕੱਲੇ ਸਾਬਤ ਵੀ ਹੋ ਗਏ, ਦੋਸ਼ੀ ਵੀ ਸਾਬਤ ਹੋ ਗਿਆ, ਜੇਲ੍ਹ ਦੇ ਵਿੱਚ ਹੈ, ਕਈ ਵਾਰਾਂ ਬਾਹਰ ਆ ਗਿਆ। ਹੁਣ 21 ਦਿਨ ਦੀ ਫਿਰ ਉਹਨੂੰ ਮਨਜ਼ੂਰੀ ਮਿਲ ਗਈ ਹੈ, ਬਾਗਪਤ ਡੇਰੇ ਯੂਪੀ ਵਾਲੇ ਪਾਸੇ ਤੋਰ ਦਿੱਤਾ ਗਿਆ ਅੱਜ ਸਵੇਰੇ ਸਵੇਰੇ। ਹੁਣ ਇਹ ਜਿਹੜੀ ਵਾਰੀ-ਵਾਰੀ ਮਿਲਦੀ ਪੈਰੋਲ ਹੈ, ਜਿਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਉਹ ਸੰਸਥਾਵਾਂ ਜਿਨ੍ਹਾਂ ਨੇ ਇਹ ਸੋਚਿਆ ਕਿ ਨਹੀਂ, ਇਹ ਠੀਕ ਨਹੀਂ ਹੈ ਕਾਨੂੰਨ ਦੇ ਮੁਤਾਬਕ, ਹਰਿਆਣਾ ਸਰਕਾਰ ਨੇ ਇੱਕ ਵਾਰੀ ਫੇਰ ਮੋਹ ਪਿਆਰ ਆ ਜਿਹੜਾ ਉਸ ਦੇ ਨਾਲ ਦਿਖਾ ਦਿੱਤਾ ਤੇ ਫਿਰ ਮਨਜ਼ੂਰੀ ਦੇ ਦਿੱਤੀ ਹੈ 21 ਦਿਨਾਂ ਵਾਸਤੇ।
ਦੇਖੋ, ਹਰਿਆਣਾ ਸਰਕਾਰ ਤੇ ਸਿੱਖ ਭਾਈਚਾਰੇ ਦੇ ਜ਼ਖਮਾਂ ਤੇ ਲੂਣ ਸੁੱਟ ਰਹੀ ਆ। ਉਹ ਤੇ ਕਿਸਾਨਾਂ ਨੂੰ ਗੋਲੀ ਮਾਰਨ ਵਾਲਿਆਂ ਦਾ ਵੀ ਸਨਮਾਨ ਕਰਦੇ ਨੇ, ਤੇ ਜਿਨ੍ਹਾਂ ਨੇ ਕਤਲ ਕੀਤੇ ਨੇ ਤੇ ਜਿਨ੍ਹਾਂ ਨੇ ਧੀਆਂ ਭੈਣਾਂ ਦੀਆਂ ਬਿਪਤਾਂ ਲੁੱਟੀਆਂ ਨੇ, ਉਹਨਾਂ ਨੂੰ ਸਰਕਾਰ ਜਵਾਈਆਂ ਵਾਂਗ ਰੱਖ ਰਹੇ ਤੇ ਜਵਾਈਆਂ ਵਾਂਗੂ ਉਹਨੂੰ ਪਰੋਲ ਦਿੱਤੀ ਜਾ ਰਹੀ ਹੈਗੀ ਹੈ ਨਾ, ਕਿਉਂਕਿ ਵੋਟਾਂ ਨੇ। ਇਹਨੂੰ ਕਈ ਵਾਰ ਇਸ ਸਾਧ ਨੂੰ ਹਰਿਆਣਾ ਸਰਕਾਰ 9ਵੀਂ ਵਾਰ ਇਹਨਾਂ ਨੂੰ ਪਰੋਲ ਦਿੱਤੀ ਗਈ ਹੈ। ਜਦੋਂ ਵੀ ਵੋਟਾਂ ਪੈਂਦੀਆਂ ਨੇ ਉਦੋਂ ਇਹਨੂੰ ਪਰੋਲ ਦਿੱਤੀ ਜਾ ਰਹੀ ਹੈਗੀ ਹੈ। ਇਹਦਾ ਮਤਲਬ ਜਿਹੜੀਆਂ ਜੇਲ੍ਹਾਂ ਦੇ ਵਿੱਚ ਕੈਦੀ ਜਾਂ ਬਲਾਤਕਾਰ ਬੈਠੇ ਉਹ ਸਾਰੇ ਛੱਡ ਦੇਣੇ ਚਾਹੀਦੇ, ਉਹਨਾਂ ਨੂੰ ਵੀ ਪਰੋਲ ਦਿੱਤੀ ਜਾਣੀ ਕਿ ਇਹ ਜਾਂ ਹਰਿਆਣਾ ਸਰਕਾਰ ਦਾ ਵੱਡਾ ਜ਼ਿਆਦਾ ਪ੍ਰਾਹੁਣਾ ਵਾ, ਕਿਉਂਕਿ ਇੰਨੀ ਸੇਵਾ ਤੇ ਪ੍ਰਾਹੁਣਿਆਂ ਦੀ ਹੁੰਦੀ ਆ, ਜਵਾਈਆਂ ਦੀ ਹੁੰਦੀ, ਹੋਰ ਕਿਸੇ ਦੀ ਨਹੀਂ ਹੁੰਦੀ। ਤੇ ਇਹ ਕਿਉਂਕਿ ਇਹਦੇ ਪਿੱਛੇ ਵੋਟਾਂ ਨੇ। ਹੁਣ ਹੈਰਾਨੀ ਗੱਲ ਹੈ ਕਿ ਸਾਡੇ ਲੀਡਰ ਨੇ, ਸਾਡੀਆਂ ਪੋਲੀਟੀਕਲ ਪਾਰਟੀਆਂ, ਕੀ ਉਹਨਾਂ ਨੇ ਸ਼ਰਮ ਲਾਹ ਕੇ ਵੇਚ ਦਿੱਤੀ ਹੈ? ਜਿਸ ਨੇ ਸ਼ਰੇਆਮ ਆਪਣੀਆਂ ਧੀਆਂ ਦੇ ਨਾਲ ਖੇਹ ਖਾਧੀ ਹੋਵੇ, ਉਹਨਾਂ ਦੇ ਮੈਨੇਜਰਾਂ ਦੇ ਕਤਲ ਕੀਤੇ ਹੋਣ, ਤੇ ਤੁਸੀਂ ਉਹਦੇ ਕੋਲ ਵੋਟਾਂ ਮੰਗਣ ਜਾਂਦੇ। ਯਾਰ ਸ਼ਰਮ ਲਾਹ ਕੇ ਸਰਕਾਰ ਜੇ ਨਾ ਬਣੂਗੀ ਤੇ ਕੀ? ਔਰ ਸਭ ਤੋਂ ਵੱਡੀ ਗੱਲ ਹੈ ਕਿ ਦੇਖੋ ਕਿਵੇਂ ਹੈਰਾਨੀ, ਜਿੱਥੇ ਧੀਆਂ ਦੇ ਨਾਲ ਇੱਜ਼ਤਾਂ ਲੁੱਟੀਆਂ ਗਈਆਂ, ਉੱਥੇ ਅੱਜ ਵੀ ਲੋਕੀ ਆਪਣੀਆਂ ਫਖਰ ਦੇ ਨਾਲ ਧੀਆਂ ਭੈਣਾਂ ਲੈ ਕੇ ਜਾ ਰਹੇ ਨੇ। ਔਰ ਇਹ ਕਿੱਡਾ ਵੱਡਾ ਗੁਨਾਹ ਵਾ। ਇਹਨੂੰ ਤਾਂ ਕਹਿੰਦੇ ਕਿ ਧਰਤੀ ਤੇ ਕਲਯੁੱਗ ਆ। ਇੱਕ ਆਸਾਰਾਮ ਨੂੰ ਜ਼ਮਾਨਤ ਮਿਲ ਗਈ, ਆਸਾਰਾਮ ਵੀ ਰੋਂਦਾ ਹੋਊਗਾ ਕਿ ਭਈ ਉਹ ਤੁਹਾਡਾ ਜ਼ਿਆਦਾ ਪ੍ਰਾਹੁਣਾ ਵਾ, ਵੋਟਾਂ ਤੇ ਮੇਰੀਆਂ ਵੀ ਹੈਗੀਆਂ ਨੇ, ਤੁਸੀਂ ਉਹਨੂੰ 9 ਵਾਰਾਂ ਜ਼ਮਾਨਤ ਦੇ ਦਿੱਤੀ ਹੈਗੀ ਹੈ, ਪਰੋਲ ਦਿੱਤੀ, ਮੈਨੂੰ ਇੱਕ ਵਾਰਾਂ ਦਿੱਤੀ, ਅੱਜ ਉਹਨੂੰ ਵੀ ਦੇ ਦਿੱਤੀ ਹੈਗੀ, ਸ਼ਾਇਦ ਉੱਥੇ ਵੀ ਵੋਟਾਂ ਹੋਣੀਆਂ ਨੇ। ਬੀਜੇਪੀ ਅਸਲ 'ਚ ਪਿਛਲੇ 2014 ਤੋਂ ਸਿਰਫ ਤੇ ਸਿਰਫ ਵੋਟਾਂ ਦੀ ਫਸਲ ਹੀ ਬੀਜ ਰਹੀ ਆ। ਉਹ ਵੋਟਾਂ ਦੀ ਫਸਲ ਦੇ ਜਿਹੜੇ ਬੀਜ ਨੇ ਉਹ ਸੌਦਾ ਸਾਧ ਵਾ, ਉਹ ਆਸਾਰਾਮ ਆ, ਕਿਉਂਕਿ ਉਹਨਾਂ ਦੇ ਪਿੱਛੇ ਵੋਟਾਂ ਨੇ। ਵੋਟਾਂ ਦੇ ਚੱਕਰ 'ਚ ਹੀ ਇਹਨੂੰ ਵਾਰ-ਵਾਰ ਪਰੋਲ ਦਿੱਤੀ ਜਾ ਰਹੀ ਹੈ। ਔਰ ਮੈਨੂੰ ਤੇ ਅਦਾਲਤਾਂ ਤੇ ਵੀ ਤਰਸ ਹੀ ਆਉਂਦਾ ਅੱਜ ਕੱਲ੍ਹ। ਪਹਿਲਾਂ ਪਟੀਸ਼ਨ ਲੈ ਲੈਂਦੇ, ਫਿਰ ਖਾਰਜ ਕਰਦੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੈਲੰਜ ਵੀ ਕੀਤਾ ਹੈ, ਉਹ ਪਟੀਸ਼ਨ ਹੀ ਖਾਰਜ ਕਰ ਦਿੱਤੀ ਹੈਗੀ ਆ। ਔਰ ਕਿਉਂਕਿ ਅੱਜ ਕੱਲ੍ਹ ਸਾਰਾ ਸਿਸਟਮ ਆ, ਸਾਰੇ ਸਿਸਟਮ ਦੇ ਵਿੱਚ ਇਸ ਕਹਿੰਦੇ ਹੁੰਦੇ ਹਮਾਮ ਦੇ ਵਿੱਚ ਸਭ ਨੰਗੇ ਨੇ, ਉਹ ਕੁਝ ਹੋ ਰਿਹਾ ਹੈਗਾ। ਔਰ ਇਹ ਗੱਲ ਹੈ ਕਿ ਹੁਣ ਪੰਜਾਬ ਦੇ ਵਿੱਚ ਵੀ ਹੁਣ ਜਿਹੜੀਆਂ ਪੋਲੀਟੀਕਲ ਪਾਰਟੀਆਂ ਜਿਹੜੇ ਜਿਹੜੇ ਹੁਣ ਵਾਰ-ਵਾਰ ਪਟੀਸ਼ਨਾਂ ਪਾ ਰਹੇ ਨੇ, ਉਹਨਾਂ ਨੇ ਵੀ ਇਸ ਡੇਰੇ ਵਾਲੇ ਦਾ ਬੜਾ ਫਾਇਦਾ ਚੁੱਕਿਆ। ਵੋਟਾਂ ਤੇ ਉਹਨਾਂ ਵੀ ਪਵਾਈਆਂ, ਉਹਨਾਂ ਦੇ ਵੇਲੇ ਵੀ ਕੇਸ ਵਾਪਸ ਹੋਏ ਨੇ। ਪਿੱਛੇ ਜੇ ਰਤੇਸ਼ ਲੱਖੀ ਹੋਣਾਂ ਨੇ ਰਿਪੋਰਟ ਕੀਤੀ ਹੈ ਕਿ ਜਦੋਂ ਅਕਾਲੀਆਂ ਦੀ ਸਰਕਾਰ ਸੀ ਤੇ ਕੇਸ ਵਾਪਸ ਲਿਆ ਗਿਆ ਸੀ, ਉਦੋਂ ਬਠਿੰਡਾ ਦੇ ਵਿੱਚ ਇੱਕ ਜੱਜ ਸੀ ਤੇ ਉਸ ਜੱਜ ਦੀ ਘਰਵਾਲੀ ਨੂੰ ਰਾਈਟ ਟੂ ਸਰਵਿਸ ਐਕਟ ਦੇ ਵਿੱਚ ਬੜਾ ਵੱਡਾ ਅਹੁਦਾ ਦਿੱਤਾ ਸੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ। ਫਿਰ ਉਸ ਬੀਬੀ ਜਦੋਂ ਕੈਪਟਨ ਅਮਰਿੰਦਰ ਸਿੰਘ ਆਏ, ਉਹ ਰਾਈਟ ਟੂ ਸਰਵਿਸ ਐਕਟ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਭੰਗ ਕਰ ਦਿੱਤਾ ਹੈਗਾ। ਫਿਰ ਉਸੇ ਜੱਜ, ਜਿਸ ਜੱਜ ਨੇ ਉਹ ਇਹਨੂੰ ਕੇਸ ਖਤਮ ਕਰ ਦਿੱਤਾ ਸੀ, ਉਸ ਜੱਜ ਦੀ ਘਰਵਾਲੀ ਨੂੰ ਹਰਿਆਣਾ ਸਰਕਾਰ ਨੇ ਇਨਫੋਰਮੇਸ਼ਨ ਕਮਿਸ਼ਨਰ ਲਾ ਦਿੱਤਾ ਸੀ। ਮਤਲਬ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਵੀ ਇਹ ਡੇਰੇ ਦੀਆਂ ਵੋਟਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਿਆਸਤ ਕਰਦੇ ਰਹੇ ਨੇ। ਹੁਣ ਸ਼੍ਰੋਮਣੀ ਅਕਾਲੀ ਦਲ ਕਹਿੰਦੇ ਕਿ ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਪਰ ਉਹ ਉਹਨਾਂ ਨੇ ਸਾਰੀ ਜਿਹੜੀ ਸਾਹਮਣੇ ਰੱਖ ਤੇ ਤੱਥ ਕਿ ਪਹਿਲਾਂ ਦੋ ਜੱਜਾਂ ਨੇ ਮਨਾ ਕਰ ਦਿੱਤਾ, ਫਿਰ ਉਹ ਤੀਜੇ ਜੱਜ ਕੋਲ ਗਿਆ, ਉਹਨੇ ਕੇਸ ਜੋ ਸਰਕਾਰ ਚਾਹੁੰਦੀ ਉਸ ਮੁਤਾਬਕ ਹੋ ਗਿਆ, ਔਰ ਦੂਜਾ ਫਿਰ ਉਹਦੀ ਘਰਵਾਲੀ ਨੂੰ ਸਰਕਾਰ ਨੇ ਰਾਈਟ ਟੂ ਸਰਵਿਸ ਐਕਟ ਦੇ ਵਿੱਚ ਕਮਿਸ਼ਨਰ ਲਗਾ ਦਿੱਤਾ ਹੈਗਾ। ਇਹ ਹੁਣ ਸਭ ਤੋਂ ਵੱਡਾ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਆਖਰ ਹੋ ਕੀ ਰਿਹਾ। ਔਰ ਬੀਜੇਪੀ ਵਾਲੇ ਤੇ ਪਿਛਲੀ ਵਾਰ ਵੀ ਨੰਗੇ ਹੋ ਕੇ, ਕਿਉਂਕਿ ਉਹ ਤਲਾਸ਼ੀ ਲੈਂਦੇ ਨੇ, ਉੱਥੇ ਜਲੀਲ ਕਰਦੇ ਨੇ ਲੀਡਰਾਂ ਨੂੰ, ਤੇ ਉਹ ਇਹ ਜਲੀਲ ਵੀ ਉਹ ਫਿਲਮ ਨਾ ਉਹ ਜਿਹੜੀ ਕੈਰੀ ਔਨ ਜੱਟਾ ਦੇ ਵਿੱਚ ਕਿ ਕੀ ਜਲੀਲ ਵੀ ਤੇ ਫੀਲ ਵੀ ਨਾ, ਉਹ ਹਿਸਾਬ ਇਹਨਾਂ ਦਾ ਕਿ ਇਹਨਾਂ ਨੂੰ ਜਲੀਲ ਵੀ ਕਰਦੇ ਨੇ ਤੇ ਫੀਲ ਵੀ ਨਹੀਂ ਕਰਦੇ ਹੈਗੇ, ਕਿਉਂਕਿ ਵੋਟਾਂ ਦਿਖਦੀਆਂ ਹੈਗੀਆਂ ਨੇ। ਪੰਜਾਬ ਦੇ ਵਿੱਚ ਕਈ ਲੀਡਰ ਗਏ ਸੀ ਵੋਟਾਂ ਮੰਗਣ, ਉਹ ਬਾਅਦ ਚ ਅਕਾਲ ਤਖਤ ਨੇ ਸੇਵਾ ਲੱਗ ਗਈ ਤੇ ਮਾਫ ਹੋ ਗਏ ਨੇ। ਇਹ ਤੇ ਸਾਡੇ ਲੀਡਰਾਂ ਦੀ ਕਰਤੂਤਾਂ ਹੈਗੀਆਂ ਨੇ। ਜਿਸ ਬੰਦੇ ਦੇ ਅਦਾਲਤਾਂ ਨੇ ਉਹਨੂੰ ਕਿਹਾ ਵਾ ਕਿ ਬੰਦਾ ਕਾਤਲ ਨੇ, ਦੋਸ਼ੀ ਨੇ, ਬਲਾਤਕਾਰੀ ਆ, ਉਹਨੂੰ ਸਜ਼ਾ ਵੀ ਦਿੱਤੀ ਗਈ ਆ, ਉਹ ਸਜ਼ਾ ਵੀ ਭੁਗਤ ਰਿਹਾ ਹੈਗਾ, ਤੇ ਅਸੀਂ ਜਿਹੜੇ ਵਾਰ-ਵਾਰ ਉਹਨੂੰ ਜ਼ਮਾਨਤਾਂ ਦੇ ਰਹੇ ਨੇ। ਖਬਰ ਜਿਹੜੀ 9 ਵਾਰ ਜਿਹੜੀ ਪਰੋਲ ਮਿਲੀ, ਆਪਾਂ ਉਹ ਵੀ ਪੜ੍ਹ ਦਿੰਦੇ ਕਿ ਇਹਨੂੰ ਹੁਣ ਤੱਕ ਕਿੰਨੀ ਵਾਰ ਪਰੋਲ ਮਿਲ ਚੁੱਕੀ ਹੈਗੀ ਆ। ਔਰ ਇਸ ਦਾ ਜਿਹੜਾ ਵਿਰੋਧ ਆ ਜਦੋਂ ਕੋਈ ਕਰਦੇ ਨੇ, ਉਸ ਤੋਂ ਬਾਵਜੂਦ ਫਿਰ ਸਰਕਾਰਾਂ ਜਿਹੜੀਆਂ ਨੇ ਉਹਨੂੰ ਜਿਹੜੀਆਂ ਨੇ ਪਰੋਲ ਦੇ ਦਿੰਦੇ। ਹੁਣ ਇਹ ਸਿੱਧਾ ਜਿਹੜਾ ਯੂਪੀ ਦੇ ਵਿੱਚ ਗਿਆ, ਕਿਉਂਕਿ ਤੂੰ ਇਹਨੂੰ ਸਿਰਸਾ ਦੀ ਪੰਜਾਬ ਨਹੀਂ ਹੋਣਾ, ਪਰ ਦੇਖੋ ਇੱਕ ਕਾਫਲੇ ਦੇ ਰੂਪ ਦੇ ਵਿੱਚ ਗਿਆ। ਸਵੇਰੇ ਰੋਹਤਕ ਦੀ ਸਨਾਰੀਆ ਜੇਲ੍ਹ ਦੇ ਵਿੱਚੋਂ ਉਹਨੂੰ ਬਾਹਰ ਕੱਢ ਦਿੱਤਾ ਗਿਆ। ਤੇ ਹੁਣ ਇਸ ਕਰਕੇ ਕਿਹਾ ਜਾ ਰਿਹਾ ਕਿ ਵੋਟਾਂ ਨੇ 21 ਦਿਨ ਦੀ ਫਰਲੋ ਮਨਜ਼ੂਰ ਹੋ ਗਈ ਆ। ਔਰ ਇਹਦੇ 'ਚ ਕਦੋਂ ਕਦੋਂ ਹੋਈ ਆ? ਪਹਿਲੀ ਵਾਰ ਕਦੋਂ ਹੋਈ ਸੀ? 24 ਅਕਤੂਬਰ 2020 ਨੂੰ ਇੱਕ ਦਿਨ ਦੀ ਪਰੋਲ ਮਿਲੀ, ਉਦੋਂ ਇਹਨੇ ਕਿਹਾ ਸੀ ਕਿ ਮੇਰੀ ਮਾਂ ਬਿਮਾਰ ਆ। ਫਿਰ ਦੂਜੀ ਵਾਰ 21 ਮਈ 2021 ਨੂੰ ਇੱਕ ਦਿਨ ਦੀ ਪਰੋਲ ਮਿਲੀ ਸੀ, ਫਿਰ ਦੁਬਾਰਾ ਮਾਂ ਨੂੰ ਮਿਲਣ ਆਇਆ। ਫਿਰ ਤੀਜੀ ਵਾਰ 7 ਫਰਵਰੀ 2022 ਨੂੰ 21 ਵਾਰ ਪਰੋਲ ਮਿਲੀ। ਫਿਰ ਚੌਥੀ ਵਾਰ ਜੂਨ 2022 ਦੇ ਵਿੱਚ ਪੂਰੇ ਇੱਕ ਮਹੀਨੇ ਦੀ ਪਰੋਲ ਮਿਲ ਗਈ। ਫਿਰ ਪੰਜਵੀਂ ਵਾਰ ਅਕਤੂਬਰ 2022 ਨੂੰ ਸਵਾ ਮਹੀਨੇ ਦੀ 40 ਦਿਨ ਦੀ ਪਰੋਲ ਮਿਲ ਗਈ। ਫਿਰ ਛੇਵੀਂ ਵਾਰ 21 ਜਨਵਰੀ 2023 ਨੂੰ ਫਿਰ 40 ਦਿਨ ਦੀ ਪਰੋਲ ਮਿਲ ਗਈ।
ਸੱਤਵੀਂ ਵਾਰ 20 ਜੁਲਾਈ 2023 ਨੂੰ 30 ਦਿਨ ਦੀ ਪਰੋਲ ਮਿਲ ਗਈ। ਅੱਠਵੀਂ ਵਾਰ ਨਵੰਬਰ 2023 ਨੂੰ 29 ਦਿਨ ਦੀ ਪਰੋਲ ਮਿਲ ਗਈ। ਨੌਵੀਂ ਵਾਰ 19 ਜਨਵਰੀ 2024 ਨੂੰ 60 ਦਿਨ ਦੀ ਪਰੋਲ, ਤੇ ਹੁਣ 10ਵੀਂ ਵਾਰ ਹਨਾ 21 ਦਿਨ ਦੀ ਪਰੋਲ ਮਿਲੇ। ਆਪਾਂ ਲਾ ਲਈਏ 21 ਤੇ 60 80, 80 ਤੇ 30 110, 110 ਤੇ 30 140, 140 ਤੇ 40 180, 180 ਤੇ 40 220, 220 ਤੇ 1 ਮਹੀਨਾ 270, 270 ਤੇ 21 291, ਮਤਲਬ ਲਗਭਗ 300 ਦਿਨ ਦੀ ਇੱਕ ਸਾਲ ਤੇ ਇਸ ਸੌਦਾ ਸਾਧ ਨੇ ਪਰੋਲ 'ਚ ਹੀ ਕੱਟ ਲਿਆ ਗਾ ਤੇ ਸਜ਼ਾ ਇਹਨੂੰ 20-20 ਸਾਲ ਦੀ ਹੋਈ ਆ। ਮਤਲਬ ਤੁਸੀਂ ਇਹ ਲਾ ਲਓ ਕਿ ਬੀਜੇਪੀ ਕਿਸੇ ਰੋਜ਼ ਨੂੰ ਰਲ ਮਿਲ ਕੇ ਇਸ ਬੰਦੇ ਨੂੰ ਕਤਲ ਕੇਸ ਚੋਂ ਵੀ ਤੇ ਰੇਪ ਦੇ ਕੇਸ ਚੋਂ ਵੀ ਬਰੀ ਕਰਵਾ ਸਕਦੇ ਹੈਗੇ ਨੇ, ਚੈਲੰਜ ਕਰ ਸਕਦੇ ਨੇ ਸੀਬੀਆਈ ਦੇ ਫੈਸਲੇ ਨੂੰ।
ਕਿਉਂ ਇੱਕ ਉਦਾਹਰਨ ਆਈ ਵੀ ਹੈ ਪਿੱਛੇ ਜੇ ਸਾਹਮਣੇ, ਜਦੋਂ ਇੱਕ ਸੂਬੇ ਦੇ ਵਿੱਚ ਇੱਕ ਕਾਂਗਰਸੀ ਆਗੂ ਦਾ ਕਤਲ ਕੀਤਾ ਹੋਇਆ ਸੀ ਤੇ ਉਹ ਬੀਜੇਪੀ ਦਾ ਆਗੂ ਸੀ, ਉਹਨੂੰ ਬਾਹਰ ਵੀ ਕੱਢ ਦਿੱਤਾ ਗਿਆ, ਰਾਜਪਾਲ ਵੱਲੋਂ ਮੁਕਤ ਕਰ ਦਿੱਤਾ ਗਿਆ।
ਹਾਂ, ਉਹਦੇ 'ਚ ਰਾਜਪਾਲ ਕੋਲ ਸਪੈਸ਼ਲ ਪ੍ਰੋਵੀਜ਼ਨ ਆ, ਦੇਸ਼ ਦੇ ਰਾਸ਼ਟਰਪਤੀ ਕੋਲ ਵੀ ਸਪੈਸ਼ਲ ਪ੍ਰੋਵੀਜ਼ਨ ਹੈਗੀ ਆ। ਉਹ ਕੁਝ ਹੁੰਦੀ ਆ ਉਮਰ ਇੰਨੇ ਕੁ ਸਾਲ ਤੱਕ ਰਾਜਪਾਲ, ਇੰਨੇ ਕੁ ਸਾਲ ਰਾਸ਼ਟਰਪਤੀ। ਹੋ ਸਕਦਾ ਕਿ ਬੀਜੇਪੀ ਦਾ ਇਸ ਟਾਈਮ ਦੇਸ਼ ਦੇ ਵਿੱਚ ਧੱਕਾ ਚੱਲ ਰਿਹਾ ਹੈਗਾ ਤੇ ਜਿੱਦਣ ਇਹਨਾਂ ਨੂੰ ਲੱਗਾ, ਹੋ ਸਕਦਾ ਕਿ ਕੋਈ ਸੌਦਾ ਕਰ ਲੈਣ, ਵੋਟਾਂ ਦਾ ਸੌਦਾ ਕਰ ਦੇਣ ਵੀ ਜੇ ਅਸੀਂ ਹੁਕਮ ਕਰ ਦਿੰਦੇ ਹਾਂ ਕਿ ਹਰਿਆਣੇ ਦੇ ਵਿੱਚ ਸਾਰੀਆਂ ਸਾਰੀਆਂ ਜਿਹੜੀਆਂ ਵੋਟਾਂ ਬੀਜੇਪੀ ਨੂੰ ਪੈਣਗੀਆਂ। ਹੋ ਸਕਦਾ ਅੰਦਰ ਖਾਤੇ ਵੀ ਦਾਲ ਜਾਂ ਖਿਚੜੀ ਪੱਕ ਰਹੀ ਹੋਵੇ। ਹਾਲਾਂਕਿ aam aadmi party ਨੇ ਵੀ ਪੰਜਾਬ ਦੇ ਵਿੱਚ ਇਨਡਾਇਰੈਕਟ ਵੇ ਦੇ ਨਾਲ ਡੇਰੇ ਵਾਲੇ ਦੀ ਬਹੁਤ ਮਦਦ ਕਰਤੀ ਹੈਗੀ ਆ। ਬਹੁਤ ਸਾਰੇ ਜਿਹੜੇ ਪੰਜਾਬ ਤੋਂ ਫਰੀਦਕੋਟ, ਕੋਟਕਪੂਰੇ ਕੇਸ ਚੰਡੀਗੜ੍ਹ ਟਰਾਂਸਫਰ ਹੋ ਗਏ ਨੇ, ਪੰਜਾਬ ਸਰਕਾਰ ਨੇ ਕੋਈ ਚੈਲੰਜ ਨਹੀਂ ਕੀਤਾ ਹੈਗਾ। aam aadmi party ਨੂੰ ਵੀ ਉਮੀਦਾਂ ਕਿ ਹਰਿਆਣੇ ਦੇ ਵਿੱਚ ਸਾਨੂੰ ਵੋਟਾਂ ਪੈਣਗੀਆਂ, ਲੇਕਿਨ ਉਸ ਤੋਂ ਵੱਡੀ ਜਿਹੜੀ ਪਾਰਟੀ ਉਹ ਬੀਜੇਪੀ ਬੈਠੀ ਹੈ, ਜਿਨ੍ਹਾਂ ਨੇ ਪਰੋਲ ਦੇ ਦਿੱਤੀ ਹੈ। ਆਪਾਂ ਲਾ ਲਿਆ ਕਿ ਇੱਕ ਸਾਲ ਦੀ 300 ਦਿਨ ਇਹ ਬੰਦਾ ਪਰੋਲ ਤੇ ਆ ਗਿਆ, ਮਤਲਬ ਇੱਕ ਸਾਲ ਦੇ ਇਹਨੇ ਪਰੋਲ, ਇੱਕ ਸਾਲ ਦੇ ਪਰੋਲ 'ਚ ਹੀ ਕੱਟ ਲਿਆ ਗਿਆ। ਹੋ ਸਕਦਾ ਕਿ ਕਿਸੇ ਰੋਜ਼ ਨੂੰ ਬੀਜੇਪੀ ਇਹ ਵੀ ਖੇਡ ਸਕਦੀ ਹੈ, ਰਾਜਪਾਲ ਨੂੰ ਕਹਿਣਗੇ ਕਿ ਇਹਦੀ ਜੀ ਜਿਹੜੀ ਬਣਦੀ ਜਿਹੜੀ ਸਜ਼ਾ ਬਾਕੀ ਮਾਫ ਕਰ ਦਿਓ, ਇਹਦਾ ਜੀ ਆਚਰਣ ਬੜਾ ਵਧੀਆ ਜੀ, ਇਹ ਖੂਨਦਾਨ ਕੈਂਪ ਲਾਉਂਦੇ ਨੇ, ਸਮਾਜਿਕ ਕੰਮਕਾਜ ਕਰਦੇ ਨੇ ਤੇ ਧੀਆਂ ਭੈਣਾਂ ਦੀ ਇੱਜ਼ਤਾਂ ਜਿਵੇਂ ਪਹਿਲਾਂ ਲੁੱਟੀਆਂ, ਔਰ ਇਹ ਬੜਾ ਖਤਰਨਾਕ ਬੰਦੇ ਇਹੋ ਜਿਹੇ, ਔਰ ਇਹੋ ਜਿਹੇ ਖਤਰਨਾਕ ਬੰਦਿਆਂ ਨੂੰ ਤੇ ਜੇਲ੍ਹ 'ਚ ਹੀ ਰੱਖਣਾ ਚਾਹੀਦਾ, ਕਾਲ ਕੋਠੜੀਆਂ ਦੇ ਵਿੱਚ ਹੀ ਰੱਖਣਾ ਚਾਹੀਦਾ ਹੈਗਾ। ਹੁਣ ਦੂਜੀ ਗੱਲ ਇਹ ਆ ਗਈ ਕਿ ਇੱਕ ਪਾਸੇ ਤੇ ਬੰਦੀ ਸਿੰਘ ਆ, ਉਹਨਾਂ ਨੇ ਇਹਨੇ ਤੇ ਹਜੇ ਸੌਦੇ ਸਾਧ ਨੇ ਸਜ਼ਾ ਵੀ ਨਹੀਂ ਕੱਟੀ ਪੂਰੀ। ਇੱਕ ਬੰਦੀ ਸਿੰਘ ਨੇ ਉਹਨਾਂ ਨੇ ਵਿਚਾਰਿਆਂ ਨੇ ਸਜ਼ਾ ਵੀ ਕੱਟ ਲਈ ਹੈ ਪੂਰੀ ਦੀ ਪੂਰੀ, ਕਿਉਂਕਿ ਉਹ ਵੀ ਰਾਜਨੀਤੀ ਦਾ ਸ਼ਿਕਾਰ ਹੋਏ ਨੇ। ਉਹਨਾਂ ਨੂੰ ਸੈਂਟਰ ਸਰਕਾਰ ਨਾ ਪੰਜਾਬ ਸਰਕਾਰ ਬਾਹਰ ਕੱਢ ਰਹੀ ਆ। ਪ੍ਰੋਫੈਸਰ ਭੁੱਲਰ ਦਿਮਾਗੀ ਤੌਰ ਤੇ ਪਾਗਲ ਅਵਸਥਾ ਦੇ ਵਿੱਚ ਆ ਉਹ ਬੰਦਾ, ਤੇ ਸੈਂਟਰ ਸਰਕਾਰ ਨੂੰ ਤੇ ਦਿੱਲੀ ਦੀ ਅਰਵਿੰਦ ਕੇਜਰੀਵਾਲ ਸਰਕਾਰ ਨੂੰ ਉਸ ਬੰਦੇ ਤੋਂ ਡਰ ਲੱਗ ਰਿਹਾ ਹੈਗਾ। ਤੇ ਜਿਸ ਬੰਦੇ ਨੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ, ਕਤਲ ਕੀਤੇ ਸ਼ਰੇਆਮ, ਉਹਨਾਂ ਤੋਂ ਸਮਾਜ ਨੂੰ ਤੇ ਸਰਕਾਰਾਂ ਨੂੰ ਕੋਈ ਡਰ ਨਹੀਂ ਹੈਗਾ। ਬੰਦੀ ਸਿੰਘ ਰਿਹਾ ਨਹੀਂ ਹੋ ਰਹੇ, ਦੇਸ਼ ਦੀ ਸਰਕਾਰ ਕਰ ਨਹੀਂ ਰਹੀ ਹੈਗੀ ਤੇ ਨਾ ਸੂਬਾ ਸਰਕਾਰਾਂ ਕਰਦੀਆਂ। ਤੇ ਇਸ ਬੰਦੇ ਨੂੰ ਸਜ਼ਾ ਹੋ ਚੁੱਕੀ ਆ, ਉਸ ਬੰਦੇ ਨੂੰ ਵਾਰ-ਵਾਰ ਪਰੋਲ ਦਿੱਤੀ ਜਾ ਰਹੀ ਹੈਗੀ ਹੈ। ਇਸ ਤੋਂ ਇਲਾਵਾ ਕਿ ਦੇਸ਼ ਦੇ ਵਿੱਚ ਕਾਨੂੰਨ ਸਿਰਫ ਉਹਨਾਂ ਲੋਕਾਂ ਕੋਲ ਹੀ ਆ ਜਿਹੜੇ ਪਾਵਰਫੁੱਲ ਨੇ, ਜਿਨ੍ਹਾਂ ਪਿੱਛੇ ਵੋਟਾਂ ਨੇ ਤੇ ਜਿਨ੍ਹਾਂ ਕੋਲ ਨੋਟ ਨੇ। ਹੁਣ ਦੇਸ਼ ਦੇ ਅੰਦਰ ਵੋਟ ਤੇ ਨੋਟ ਦੀ ਜਦੋਂ ਸਿਆਸਤ ਹੋਣ ਲੱਗ ਪਏ, ਉਦੋਂ ਦੇਸ਼ ਦਾ ਬੇੜਾ ਭੱਠਾ ਬੈਠ ਹੀ ਜਾਂਦਾ ਹੈ।
ਬਹੁਤ ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅਸੀਂ ਇਹਨਾਂ ਦੋ ਤਿੰਨ ਅਹਿਮ ਮਸਲਿਆਂ ਤੇ ਗੱਲਬਾਤ ਕੀਤੀ ਹੈ। ਤੁਹਾਡਾ ਇਹਨਾਂ ਮੁੱਦਿਆਂ ਬਾਰੇ ਕੀ ਸੋਚਣਾ ਹੈ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।